ਤੇ ਮਾਰਕੀਟ ਓਪਨ ਹੋ ਚੁੱਕੀ ਹੈ ਤੇ ਪਹਿਲਾਂ ਪੰਦਰਾਂ ਮਿੰਟ ਵਾਲਾ ਕੈਂਡਲ ਅੱਜ ਆਪਣਾ ਕਲੋਜ਼ ਕਰ ਚੁੱਕਿਆ ਹੈ। ਪਰ ਕੀ ਹੋਇਆ ਕਿ ਪਹਿਲਾਂ ਪੰਦਰਾਂ ਮਿੰਟ ਵਾਲਾ ਕੈਂਡਲ ਹੀ ਲਗਭਗ ਇੱਕ ਸੌ ਸੱਠ ਸੱਤਰ ਪੁਆਇੰਟਾਂ ਦਾ ਬਣ ਚੁੱਕਿਆ ਹੈ। ਇਸ ਕਰਕੇ ਆਪਾਂ ਵੇਟ ਕਰਾਂਗੇ ਆਪਣੀ ਐਂਟਰੀ ਲਈ, ਠੀਕ ਹੈ। ਤੇ ਕਿਸ ਸਾਈਡ ਨੂੰ ਐਂਟਰੀ ਪਲਾਨ ਕਰਾਂਗੇ? ਐਂਟਰੀ ਆਪਾਂ ਪਲਾਨ ਕਰਾਂਗੇ ਅੱਜ ਅਪ ਸਾਈਡ ਨੂੰ ਅਜੇ ਹੁਣ ਦੇ ਹਿਸਾਬ ਨਾਲ। ਬਾਕੀ ਦੇਖਦੇ ਹਾਂ, ਜੇ ਡਾਊਨ ਸਾਈਡ ਦਾ ਸੈਟਅਪ ਮਿਲੂਗਾ ਫਿਰ ਉਸ ਪਾਸੇ ਵੀ ਦੇਖਾਂਗੇ, ਪਰ ਫਿਲਹਾਲ ਹੁਣ ਮਤਲਬ ਕਿ ਆਪਾਂ ਨੂੰ ਵੇਟ ਕਰਨਾ ਪਊਗਾ ਥੋੜ੍ਹਾ ਬਹੁਤਾ ਮਾਰਕੀਟ ਦੇ ਵਿੱਚ ਡਿਪ ਆਉਂਦਾ ਜਾਂ ਫਿਰ ਜਿਹੜੀ ਆ ਟ੍ਰੈਂਡ ਲਾਈਨ ਬਣਦੀ ਹੈ ਇਹਦੇ ਉੱਤੇ ਕਲੋਜ਼ ਕਰਦੀ ਹੈ ਤੇ ਉਸ ਤੋਂ ਬਾਅਦ ਇਸ ਨੂੰ ਰੀਟੈਸਟ 'ਤੇ ਆਪਾਂ ਐਂਟਰੀ ਪਲਾਨ ਕਰ ਸਕਦੇ ਹਾਂ, ਠੀਕ ਹੈ, ਕਾਲ ਸਾਈਡ ਦੀ। ਅਤੇ ਬਾਕੀ ਅੱਜ ਜੇ ਆਪਾਂ ਦੇਖੀਏ ਤਾਂ ਆਪਣਾ ਜੋ ਮੂਨ ਫੇਸ ਵਾਲੇ ਇੰਡੀਕੇਟਰ ਬਾਰੇ ਤੁਹਾਨੂੰ ਦੱਸਿਆ ਹੋਇਆ ਹੈ ਉਹ ਵੀ ਹੈ, ਠੀਕ ਹੈ। ਅੱਜ ਜੇ ਹਾਈ ਦੇ ਉੱਤੇ ਕਲੋਜ਼ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ ਲਾਸਟ ਦਿਨ ਦੇ, ਮਤਲਬ ਕਿ ਜਿਹੜਾ ਵੀਰਵਾਰ ਦਾ ਹਾਈ ਸੀ ਜਿਹੜਾ ਕਿ ਬਣਦਾ ਆ ਬਾਈ ਹਜ਼ਾਰ ਪੰਜ ਸੌ ਸਤਵੰਜਾ ਦੇ, ਮਤਲਬ ਕਿ ਡੇ ਟਾਈਮ ਫਰੇਮ 'ਤੇ ਕਲੋਜ਼ਿੰਗ ਹੋ ਜਾਂਦੀ ਹੈ, ਅਤੇ ਫਿਰ ਮਤਲਬ ਕਿ ਅਗਲੇ ਦੋ ਤੋਂ ਤਿੰਨ ਦਿਨ ਆਪਾਂ ਨੂੰ ਅਪ ਸਾਈਡ ਦਾ ਟ੍ਰੈਂਡ ਹੀ ਦੇਖਣ ਨੂੰ ਮਿਲੇਗਾ, ਠੀਕ ਹੈ। ਅੱਜ ਵੀ ਜਿਹੜਾ ਫਿਲਹਾਲ ਪਹਿਲੇ ਕੈਂਡਲ ਤੋਂ ਦਿਖ ਰਿਹਾ ਕਿ ਟ੍ਰੈਂਡ ਅਪ ਹੈ, ਅਪ ਹੀ ਲੱਗ ਰਿਹਾ ਹੈ, ਮਤਲਬ ਕਿ ਅਪ ਸਾਈਡ ਦਾ ਹੀ ਆਪਾਂ ਟ੍ਰੇਡ ਪਲਾਨ ਕਰਾਂਗੇ। ਬਾਕੀ ਜੇ ਕੋਈ ਸੈਟਅਪ ਨਹੀਂ ਬਣਦਾ ਤਾਂ ਫਿਰ ਆਪਾਂ ਦਸ ਵੱਜ ਕੇ ਪੰਦਰਾਂ ਮਿੰਟ ਤੋਂ ਬਾਅਦ ਸੈਟਅਪ ਲੱਭਣ ਦੀ ਕੋਸ਼ਿਸ਼ ਕਰਾਂਗੇ ਘੰਟੇ ਵਾਲਾ, ਜੇ ਘੰਟੇ ਵਾਲੇ ਟਾਈਮ ਫਰੇਮ 'ਤੇ ਕੱਲ੍ਹ ਦੇ ਹਾਈ ਦੇ ਉੱਤੇ ਕਲੋਜ਼ ਕਰ ਜਾਂਦੀ ਹੈ, ਠੀਕ ਹੈ। ਜੇ ਉਸ ਤੋਂ ਪਹਿਲਾਂ ਸੈਟਅਪ ਦਿਸਦਾ ਹੈ ਤਾਂ ਫਿਰ ਆਪਾਂ ਪਹਿਲਾਂ ਟ੍ਰੇਡ ਕਰਾਂਗੇ ਤੇ ਵੇਟ ਕਰਦੇ ਹਾਂ ਫਿਲਹਾਲ। ਤੇ ਮਾਰਕੀਟ ਇੱਥੇ ਰਿਟਰੇਸਮੈਂਟ ਕਰ ਰਹੀ ਹੈ, ਮਤਲਬ ਕਿ ਥੱਲੇ ਆ ਰਹੀ ਹੈ। ਆਪਾਂ ਐਂਟਰੀ ਕਾਲ ਸਾਈਡ ਦੀ ਹੀ ਕਰਾਂਗੇ, ਠੀਕ ਹੈ। ਉਹਦੇ ਵਾਸਤੇ ਵੇਟ ਕਰਾਂਗੇ, ਸਪੈਸ਼ਲੀ ਬਾਈ ਪੰਜ ਸੌ ਦਾ ਜਿਹੜਾ ਲੈਵਲ ਹੈ, ਸਾਈਕੋਲੋਜੀਕਲ ਲੈਵਲ ਹੈ, ਇਸ ਤੋਂ ਉੱਤੇ ਮਤਲਬ ਕਿ ਲਗਭਗ ਇਸਨੇ ਪੰਦਰਾਂ ਮਿੰਟ ਦੇ ਦੋ ਕੈਂਡਲ ਕਲੋਜ਼ ਕਰ ਦਿੱਤੇ ਆ, ਠੀਕ ਹੈ। ਅਤੇ ਇੱਥੇ ਆਣ ਕੇ ਜੇ ਆਪਾਂ ਨੂੰ ਕੋਈ ਪੰਜ ਮਿੰਟ 'ਤੇ ਪੋਜ਼ੀਟਿਵ ਕੈਂਡਲ ਮਿਲਦਾ ਤਾਂ ਇੱਥੋਂ ਆਪਾਂ ਐਂਟਰੀ ਪਲਾਨ ਕਰ ਸਕਦੇ ਹਾਂ ਅਤੇ ਵੇਟ ਕਰਦੇ ਹਾਂ ਫਿਲਹਾਲ। ਅਤੇ ਨਾਲ ਦੀ ਨਾਲ ਕੀ ਹੋਵੇਗਾ ਕਿ ਆ ਜਿਹੜਾ ਆਪਣੀ ਟ੍ਰੈਂਡ ਲਾਈਨ ਤੋਂ ਉੱਤੇ ਪੰਦਰਾਂ ਮਿੰਟ ਨੇ ਸਸਟੇਨ ਕੀਤਾ ਹੈ, ਜਿਹੜੀ ਇੱਥੋਂ ਬਣਦੀ ਸੀ, ਉਹਦੇ ਉੱਤੇ ਵੀ ਮਤਲਬ ਕਿ ਰੀਟੈਸਟ ਉਹਦਾ ਵੀ ਕਰ ਲਵੇਗੀ, ਠੀਕ ਹੈ। ਅਤੇ ਵੇਟ ਕਰਦੇ ਹਾਂ ਬਾਈ ਪੰਜ ਸੌ ਦਾ ਲੈਵਲ 'ਤੇ ਕੀ ਕਰਦੀ ਹੈ ਜਾ ਕੇ। ਅਜੇ ਬਾਈ ਪੰਜ ਸੌ ਤੀਹ 'ਤੇ ਚੱਲ ਰਹੀ ਹੈ, ਠੀਕ ਹੈ। ਅਤੇ ਉਸ ਲੈਵਲ ਤੋਂ ਪਹਿਲਾਂ ਹੀ ਵੈਸੇ ਬੁਲਿਸ਼ ਕੈਂਡਲ ਬਣਾ ਰਹੀ ਹੈ, ਪਰ ਇੱਥੇ ਆਪਾਂ ਟਰੇਡ ਨਹੀਂ ਲਵਾਂਗੇ, ਟਰੈਪ ਹੋ ਸਕਦਾ ਹੈ, ਕਿਉਂਕਿ ਜਿੰਨਾ ਚਿਰ ਪੰਜ ਸੌ ਦੇ ਆਸ-ਪਾਸ ਨਹੀਂ ਆਉਂਦੀ, ਕਿਉਂਕਿ ਇੱਥੇ ਇੱਕ ਤਾਂ ਮਤਲਬ ਕਿ ਕੋਈ ਸਪੋਰਟ ਵਗੈਰਾ ਨਹੀਂ ਹੈਗਾ। ਹੋ ਸਕਦਾ ਕਿ ਇੱਥੋਂ ਮਤਲਬ ਕਿ ਇੱਕ ਵਾਰੀ ਕੈਂਡਲ ਬਣ ਕੇ ਉੱਤੇ ਜਾਵੇ ਅਤੇ ਫਿਰ ਤੋਂ ਥੱਲੇ ਆ ਜਾਵੇ, ਠੀਕ ਹੈ। ਇਸ ਕਰਕੇ ਵੇਟ ਕਰਾਂਗੇ। ਅਜੇ ਫਿਲਹਾਲ ਬਣਿਆ ਵੀ ਨਹੀਂ, ਬਣਨ ਦੀ ਕੋਸ਼ਿਸ਼ ਕਰ ਰਹੀ ਹੈ, ਮਤਲਬ ਕਿ ਮਾਰਕੀਟ ਰਿਜੈਕਸ਼ਨ ਲੈ ਰਹੀ ਹੈ, ਪਰ ਆਪਾਂ ਵੇਟ ਕਰਾਂਗੇ ਆਪਣੇ ਲੈਵਲ ਦਾ, ਠੀਕ ਹੈ। ਪੰਜ ਸੌ ਤੋਂ ਥੱਲੇ ਜਾਂਦੀ ਤੇ ਹੋਰ ਵੀ ਵਧੀਆ ਰਹੂਗਾ, ਜੇ ਪੰਜ ਸੌ ਦੇ ਆਸ-ਪਾਸ ਆਪਾਂ ਨੂੰ ਮਿਲਦੀ ਹੈ ਤੇ ਹੋਰ ਵੀ ਵਧੀਆ ਰਹੂਗਾ। ਨਾਲ ਦੀ ਨਾਲ ਕੀ ਹੋਵੇਗਾ ਕਿ ਜਿਹੜਾ ਆਪਣਾ ਪ੍ਰੀਮੀਅਮ ਹੈ ਉਹ ਥੱਲੇ ਆ ਜਾਵੇਗਾ ਤੇ ਉਹਦੇ ਵਿੱਚ ਆਪਾਂ ਛੋਟਾ ਸਟਾਪ ਲੋਸ ਲਗਾ ਸਕਾਂਗੇ, ਠੀਕ ਹੈ। ਤੇ ਵੇਟ ਕਰਦੇ ਹਾਂ ਫਿਲਹਾਲ, ਕੋਈ ਆਪਾਂ ਨੂੰ ਜਲਦਬਾਜ਼ੀ ਨਹੀਂ ਗੀ, ਆਪਾਂ ਵਧੀਆ ਸੈਟਅਪ 'ਤੇ ਟਰੇਡ ਕਰਾਂਗੇ।
ਤੇ ਅਜੇ ਕੋਈ ਵੀ ਪੋਜ਼ੀਟਿਵ ਕੈਂਡਲ ਨਹੀਂ ਬਣਿਆ। ਮਾਰਕੀਟ ਕੰਟੀਨਿਊ ਮਤਲਬ ਕਿ ਟਰੈਂਡ ਲਾਈਨ ਦੇ ਉੱਤੇ ਹੋਲਡ ਕਰ ਰਹੀ ਹੈ, ਠੀਕ ਹੈ। ਬਸ ਆਪਾਂ ਵੇਟ ਕਰ ਰਹੇ ਹਾਂ ਸੈਟਅਪ ਦਾ। ਜੋ ਹੀ ਆਪਾਂ ਨੂੰ ਸੈਟਅਪ ਮਿਲੂਗਾ, ਉੱਥੇ ਆਪਾਂ ਟਰੇਡ ਪਲਾਨ ਕਰਾਂਗੇ ਕਾਲ ਸਾਈਡ ਦੀ। ਤੇ ਮਾਰਕੀਟ ਥੋੜ੍ਹਾ ਜਿਹਾ ਸਪੋਰਟ ਲੈ ਰਹੀ ਹੈ ਇੱਥੋਂ, ਪਰ ਆਪਾਂ ਵੇਟ ਕਰਾਂਗੇ ਜਿੰਨਾ ਚਿਰ ਪੰਜ ਸੌ 'ਤੇ ਨਹੀਂ ਆਉਂਦੀ, ਕਿਉਂਕਿ ਲਾਸਟ ਡੇ ਇੱਕ ਵਾਰੀ ਮਾਰਕੀਟ ਨੇ ਐਵੇਂ ਹੀ ਟਰੈਪ ਕੀਤਾ ਸੀ। ਪਰ ਆਪਾਂ ਵੇਟ ਕਰਾਂਗੇ, ਕੋਈ ਚੱਕਰ ਨਹੀਂ। ਜੇ ਇਹ ਐਂਟਰੀ ਨਿਕਲ ਵੀ ਜਾਂਦੀ ਹੈ ਤੇ ਆਪਾਂ ਸੈਕਿੰਡ ਐਂਟਰੀ ਦੀ ਵੇਟ ਕਰਾਂਗੇ। ਤੇ ਪ੍ਰੀਮੀਅਮ ਵੀ ਥੋੜ੍ਹਾ ਜਿਹਾ ਹੋਰ ਡਾਊਨ ਆਉਣ ਦੀ ਵੇਟ ਕਰਦੇ ਹਾਂ। ਹੁਣ ਮਾਰਕੀਟ ਨੇ ਜਿਹੜਾ ਲੋ ਬਣਾਇਆ, ਆਲਮੋਸਟ ਬਾਈ ਹਜ਼ਾਰ ਪੰਜ ਸੌ ਬਾਈ ਦੇ ਆਸ-ਪਾਸ ਬਣਾਇਆ। ਥੋੜ੍ਹਾ ਜਿਹਾ ਹੋਰ ਥੱਲੇ ਆ ਜਾਂਦੀ ਬਾਈ ਹਜ਼ਾਰ ਪੰਜ ਸੌ ਦੀ, ਤੇ ਫਿਰ ਆਪਾਂ ਐਂਟਰੀ ਪਲਾਨ ਕਰਾਂਗੇ। ਓਨਾ ਚਿਰ ਵੇਟ ਕਰ। ਤੇ ਇੱਕ ਗ੍ਰੀਨ ਕੈਂਡਲ ਪੰਜ ਮਿੰਟ 'ਤੇ ਜ਼ਰੂਰ ਬਣਿਆ, ਪਰ ਆਪਾਂ ਐਂਟਰੀ ਨਹੀਂ ਕਰਾਂਗੇ। ਆਪਾਂ ਵੇਟ ਕਰਾਂਗੇ ਆਪਣੇ ਸਪੋਰਟ ਦਾ। ਜਿੰਨਾ ਚਿਰ ਉੱਥੇ ਨਹੀਂ ਆਉਂਦੀ, ਓਨਾ ਚਿਰ ਆਪਾਂ ਐਂਟਰੀ ਪਲਾਨ ਨਹੀਂ ਕਰਾਂਗੇ। ਤੇ ਮਾਰਕੀਟ ਉਤਲੇ ਲੈਵਲ 'ਤੇ ਹੋਲਡ ਕਰ ਰਹੀ ਹੈ ਤੇ ਬ੍ਰੇਕਆਊਟ ਵੀ ਦੇਖਣ ਨੂੰ ਮਿਲ ਸਕਦਾ ਹੈ ਆਪਾਂ ਨੂੰ ਅੱਜ, ਮਤਲਬ ਕਿ ਪਿਛਲੇ ਦਿਨ ਦੇ ਹਾਈ ਦਾ। ਤੇ ਵੇਟ ਕਰਦੇ ਹਾਂ ਫਿਲਹਾਲ। ਦਸ ਪੰਦਰਾਂ 'ਤੇ ਘੰਟੇ ਵਾਲਾ ਕੈਂਡਲ ਵੀ ਕਲੋਜ਼ ਹੋ ਜਾਵੇਗਾ। ਜੇ ਘੰਟੇ ਵਾਲਾ ਕੈਂਡਲ ਲਾਸਟ ਡੇ ਦੇ ਹਾਈ ਦੇ ਉੱਤੇ ਕਲੋਜ਼ ਹੋ ਜਾਂਦਾ ਹੈ, ਤੇ ਫਿਰ ਟਰੈਂਡ ਪੂਰਾ ਦਿਨ ਅਪ ਰਹਿ ਸਕਦਾ, ਇਹ ਵੀ ਚਾਂਸ ਹਾਈ ਰਹਿਣਗੇ, ਠੀਕ ਹੈ। ਤੇ ਫਿਰ ਹੋਰ ਕਨਫਰਮੇਸ਼ਨ ਮਿਲ ਜਾਵੇਗੀ, ਕੋਈ ਗੱਲ ਨਹੀਂ। ਟਰੇਡ ਆਪਾਂ ਨੂੰ ਇੱਕ ਪੱਕੀ ਅੱਜ ਮਿਲ ਜਾਵੇਗੀ, ਪਰ ਆਪਾਂ ਵੇਟ ਕਰਨਾ ਹੈ, ਕਿਉਂਕਿ ਇੱਥੇ ਕੋਈ ਸਟਾਪ ਲੋਸ ਵਾਲਾ ਸਿਸਟਮ ਸਹੀ ਨਹੀਂ ਬਣ ਰਿਹਾ ਇਸ ਕਰਕੇ, ਠੀਕ ਹੈ। ਤੇ ਵੇਟ ਕਰਦੇ ਹਾਂ। ਤੇ ਜੇ ਜੇ ਦੇਖੀਏ ਤੇ ਜੋ ਪ੍ਰੀਮੀਅਮ ਸਵੇਰੇ ਥੱਲਿਓਂ ਉੱਤੇ ਗਿਆ ਸੀ, ਉਹ ਲਗਭਗ ਅੱਧ ਦੇ ਵਿੱਚ ਆਇਆ ਹੋਇਆ, ਠੀਕ ਹੈ। ਜੇ ਆਪਾਂ ਨੂੰ ਇੱਥੋਂ ਦੇ ਆਸ-ਪਾਸ ਮਿਲਦਾ ਆ, ਮਤਲਬ ਕਿ ਆਪਣਾ ਬਾਈ ਛੇ ਸੌ ਦਾ ਕਾਲ ਦਾ ਪ੍ਰੀਮੀਅਮ ਸਤਾਹਠ ਅਠਾਹਠ ਦੇ ਆਸ-ਪਾਸ, ਤੇ ਇੱਥੋਂ ਆਪਾਂ ਬਾਏ ਕਰਨ ਦੀ ਕੋਸ਼ਿਸ਼ ਕਰਾਂਗੇ ਇਹਦੇ ਥੱਲੇ ਸਟਾਪ ਲੋਸ ਲਗਾ ਕੇ, ਠੀਕ ਹੈ। ਜਿੰਨਾ ਛੋਟਾ ਸਟਾਪ ਲੋਸ ਹੋਊਗਾ, ਉਨਾ ਹੀ ਮਤਲਬ ਕਿ ਟਰੇਡ ਨੂੰ ਹੋਲਡ ਕਰਨਾ ਈਜ਼ੀ ਹੁੰਦਾ ਹੈ। ਹਮੇਸ਼ਾ ਸਟਾਪ ਲੋਸ 'ਤੇ ਕੰਮ ਕਰੋ, ਸਟਾਪ ਲੋਸ ਨੂੰ ਛੋਟਾ ਜਿੱਥੇ ਬਣੇ ਉੱਥੇ ਹੀ ਟਰੇਡ ਕਰੋ, ਫਿਰ ਹੀ ਪ੍ਰੋਫਿਟੇਬਲ ਹੋ ਸਕਦੇ ਹੋ, ਕਿਉਂਕਿ ਫਿਰ ਇਹ ਹੁੰਦਾ ਹੈ ਕਿ ਆਪਾਂ ਟਰੇਡ ਨੂੰ ਹੋਲਡ ਕਰ ਸਕਦੇ ਹਾਂ। ਜਦੋਂ ਸਟਾਪ ਲੋਸ ਵੱਡਾ ਹੋਏ, ਹੋ ਸਕਦਾ ਕਿ ਸਟਾਪ ਲੋਸ ਹਿੱਟ ਨਾ ਹੋਏ, ਪਰ ਜਿਸ ਦਿਨ ਹਿੱਟ ਹੋ ਜਾਂਦਾ ਫਿਰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ। ਵੈਸੇ ਵੀ ਆਪਾਂ ਐਕਸਪੈਰੀਮੈਂਟ ਕਰ ਰਹੇ ਹਾਂ, ਠੀਕ।
ਤੇ ਦੇਖੋ, ਮਾਰਕੀਟ ਨੇ ਮਤਲਬ ਕਿ ਗ੍ਰੀਨ ਕੈਂਡਲ ਬਣਾ ਕੇ ਇੱਕ ਵਾਰੀ ਟਰੈਪ ਕੀਤਾ ਤੇ ਬਾਅਦ ਦੇ ਵਿੱਚ ਥੱਲੇ ਆਉਣਾ ਸਟਾਰਟ ਕਰ ਦਿੱਤਾ। ਇਸੇ ਕਰ ਰਹੇ ਸੀ ਆਪਾਂ ਆਪਣੇ ਮਤਲਬ ਕਿ ਸਪੋਰਟ ਦਾ ਵੇਟ ਕਰਾਂਗੇ, ਆਪਣੇ ਸੈਟਅਪ ਦਾ ਵੇਟ ਕਰਾਂਗੇ, ਠੀਕ ਹੈ। ਜਲਦਬਾਜ਼ੀ ਕੋਈ,
ਠੀਕ ਹੈ, ਬਸ ਪੇਸ਼ੈਂਸ ਰੱਖਾਂਗੇ, ਠੀਕ ਹੈ। ਤੇ ਵੇਟ ਕਰਦੇ ਹਾਂ ਹੁਣ ਆਪਾਂ। ਇੱਕ ਵਾਰੀ ਆਪਾਂ ਪ੍ਰੀਮੀਅਮ ਚੈੱਕ ਕਰਦੇ ਹਾਂ। ਪ੍ਰੀਮੀਅਮ ਵੀ ਕਾਫੀ ਡਾਊਨ ਆਇਆ ਹੋਵੇਗਾ ਹੁਣ, ਕਿਉਂਕਿ ਜਿਸ ਤਰ੍ਹਾਂ ਸਾਈਡ ਨੂੰ ਐਂਟਰੀ ਆਪਣੀ ਜਿਹੜੀ ਬਣੇਗੀ, ਉਹ ਜਿੰਨਾ ਹੀ ਮਤਲਬ ਪ੍ਰੀਮੀਅਮ ਆਪਾਂ ਨੂੰ ਸਸਤਾ ਮਿਲੇਗਾ, ਉਨਾ ਹੀ ਵਧੀਆ ਰਹੇਗਾ, ਠੀਕ ਹੈ। ਤੇ ਵੇਟ ਕਰਦੇ ਹਾਂ ਆਪਣੇ ਸੈਟਅਪ ਦੀ, ਠੀਕ ਹੈ। ਪ੍ਰੀਮੀਅਮ ਆਲਮੋਸਟ ਕਾਫੀ ਥੱਲੇ ਆ ਚੁੱਕਿਆ ਹੈ।
ਤੇ ਅਜੇ ਵੀ ਵੇਟ ਹੀ ਕਰ ਰਹੇ ਹਾਂ ਆਪਾਂ ਆਪਣੇ ਸੈਟਅਪ ਦਾ। ਪੰਜ ਸੌ ਦੇ ਲੈਵਲ ਨੂੰ ਮਾਰਕੀਟ ਨੇ ਬ੍ਰੇਕ ਕਰ ਦਿੱਤਾ ਡਾਊਨ ਸਾਈਡ ਨੂੰ, ਤੇ ਚਾਰ ਸੌ ਸੱਠ ਵਾਲੇ ਲੈਵਲ 'ਤੇ ਆਪਾਂ ਪਲਾਨ ਕਰਾਂਗੇ ਜੇ ਕੋਈ ਸੈਟਅਪ ਬਣਦਾ ਹੈ ਤਾਂ, ਕਿਉਂਕਿ ਇੱਥੇ ਜਿਹੜਾ ਪੂਰਾ ਮਾਰਕੀਟ ਤਾਂ ਨੂੰ ਗਈ ਉਹਦਾ ਇਕਸਠ ਪਰਸੈਂਟ ਬਣਦਾ ਹੈ। ਤੇ ਨਾਲ ਦੀ ਨਾਲ ਕੀ ਹੈ ਕਿ ਲਾਸਟ ਵਾਰੀ ਇੱਥੋਂ ਹੀ ਮਾਰਕੀਟ ਰੈਜ਼ਿਸਟੈਂਸ ਲੈ ਰਹੀ ਸੀ, ਠੀਕ ਹੈ। ਤੇ ਇੱਥੇ ਆਪਾਂ ਦੇਖਦੇ ਹਾਂ, ਜੇ ਸੈਟਅਪ ਬਣਦਾ ਤਾਂ ਟਰੇਡ ਪਲਾਨ ਕਰਾਂਗੇ। ਪੰਜ ਮਿੰਟ ਤੇ ਛੋਟਾ ਜਿਹਾ ਸਟਾਪ ਲਾਸ ਲਗਾ ਕੇ ਕਾਲ ਸਾਈਡ ਨੂੰ ਆਪਾਂ ਟਰੇਡ ਪਲਾਨ ਕਰਾਂਗੇ। ਵੇਟ ਕਰਨਾ ਪੈ ਰਿਹਾ ਕਾਫੀ ਅੱਜ। ਤੇ ਜੇ ਮਤਲਬ ਕਿ ਇੱਥੇ ਸੈਟਅਪ ਨਹੀਂ ਬਣਦਾ ਤੇ ਉਸ ਤੋਂ ਬਾਅਦ ਬਾਰਾਂ ਵੱਜ ਕੇ ਪੰਦਰਾਂ ਮਿੰਟ ਤੇ ਪੋਜ਼ੀਟਿਵ ਟਾਈਮ ਆਏਗਾ ਤਰਤਾਲੀ ਕੈਂਡਲ ਦੇ ਹਿਸਾਬ ਨਾਲ, ਜਿਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਹੋਈ, ਉਹਦੀ ਵੀਡੀਓ ਤੁਸੀਂ ਦੇਖ ਲਿਓ, ਠੀਕ ਹੈ। ਫਿਰ ਉੱਥੇ ਆਪਾਂ ਟਰੇਡ ਪਲਾਨ ਕਰਾਂਗੇ, ਠੀਕ ਹੈ। ਵੈਸੇ ਜੇ ਦੇਖੀਏ ਤਾਂ ਅਪ ਸਾਈਡ ਨੂੰ ਮੂਵ ਕਾਫੀ ਤੇਜ਼ ਆਇਆ ਸੀ, ਡਾਊਨ ਸਾਈਡ ਨੂੰ ਕਾਫੀ ਸਲੋ ਆ ਰਿਹਾ ਤੇ ਕਾਫੀ ਹਾਈ ਚਾਂਸ ਹੈ ਕਿ ਅਪ ਸਾਈਡ ਦਾ ਮੂਵ ਆਪਾਂ ਨੂੰ ਦੇਖਣ ਨੂੰ ਮਿਲੇਗਾ, ਬਟ ਵੇਟ ਕਰਦੇ ਹਾਂ ਕਿਉਂਕਿ ਬਿਨਾਂ ਸੈਟਅਪ ਤੋਂ ਟਰੇਡ ਨਹੀਂ ਕਰ ਸਕਦੇ। ਜੇ ਆਪਾਂ ਇੱਥੇ ਟਰੇਡ ਕਰ ਲੈਂਦੇ ਜਿਸ ਇਸ ਜਗ੍ਹਾ ਤੇ, ਤੇ ਟਰੈਪ ਹੋ ਜਾਣਾ ਸੀ, ਠੀਕ ਹੈ। ਤੇ ਹੁਣ ਵੇਟ ਕਰਦੇ ਹਾਂ ਕੁਛ ਟਾਈਮ ਹੋਰ।
ਤੇ ਮਾਰਕੀਟ ਸਹਿਜੇ ਸਹਿਜੇ ਕਰਕੇ ਥੱਲੇ ਹੀ ਆ ਰਹੀ ਹੈ ਤੇ ਅਜੇ ਆਪਾਂ ਨੂੰ ਹੋਰ ਵੇਟ ਕਰਨਾ ਪਵੇਗਾ ਆਪਣੀ ਟਰੇਡ ਦੇ ਲਈ। ਜਿੰਨਾ ਚਿਰ ਸੈਟਅਪ ਨਹੀਂ ਬਣਦਾ, ਉਨਾ ਚਿਰ ਵੇਟ ਕਰਨਾ ਪਏਗਾ। ਥੱਲੇ ਕਾਫੀ ਸਲੋ ਆ ਰਹੀ ਹੈ ਤੇ ਇਸ ਕਰਕੇ ਆਪਾਂ ਡਾਊਨ ਸਾਈਡ ਦੀ ਟਰੇਡ ਨਹੀਂ ਪਲਾਨ ਕੀਤੀ ਸੀ। ਵੈਸੇ ਵੀ ਬਹੁਤ ਤਕੜਾ ਕੈਂਡਲ ਬਣਿਆ ਸੀ ਪੰਦਰਾਂ ਮਿੰਟ ਦਾ ਪਹਿਲਾਂ, ਇਸ ਕਰਕੇ ਮੈਂ ਕਿਹਾ ਸੀ ਕਿ ਆਪਾਂ ਅਪ ਸਾਈਡ ਹੀ ਜਾਵਾਂਗੇ। ਡਾਊਨ ਸਾਈਡ ਆਪਾਂ ਜਾਵਾਂਗੇ ਹੁਣ ਜੇ ਆਪਾਂ ਨੂੰ ਮਤਲਬ ਕਿ ਤਿੰਨ ਸੌ ਬਿਆਸੀ ਤੋਂ ਥੱਲੇ ਮਾਰਕੀਟ ਜਾਵੇਗੀ, ਫਿਰ ਆਪਾਂ ਦੇਖਾਂਗੇ ਡਾਊਨ ਸਾਈਡ ਲਈ, ਠੀਕ ਹੈ। ਇੱਥੇ ਮਤਲਬ ਕਿ ਡਾਊਨ ਸਾਈਡ ਲਈ ਟਰੈਪ ਹੋ ਸਕਦਾ ਹੈ, ਠੀਕ ਹੈ। ਇਸ ਕਰਕੇ ਵੇਟ ਕਰਨਾ ਪਵੇਗਾ ਅੱਜ ਆਪਾਂ ਨੂੰ ਤੇ ਕਰਦੇ ਹਾਂ ਵੇਟ ਆਪਣੀ ਐਂਟਰੀ ਦਾ। ਤੇ ਇੱਥੇ ਬਾਉਂਸ ਬੈਕ ਆ ਰਿਹਾ ਹੈ ਤੇ ਆਪਣਾ ਮਤਲਬ ਕਿ ਜੇ ਬਣ ਜਾਂਦਾ ਬੁਲਿਸ਼ ਇਨਗਲਫ ਕੈਂਡਲਸਟਿਕ ਤੇ ਆਪਾਂ ਇੱਥੇ ਟਰੇਡ ਪਲਾਨ ਕਰਾਂਗੇ, ਠੀਕ ਹੈ। ਤੇ ਇਹਦੇ ਹਾਈ ਕ੍ਰੋਸ ਤੇ ਆਪਣੀ ਟਰੇਡ ਬਣੇਗੀ। ਤੇ ਇੱਥੇ ਆਪਾਂ ਐਂਟਰੀ ਕਰਨ ਲੱਗੇ ਹਾਂ ਹੁਣ, ਠੀਕ ਹੈ। ਕਾਲ ਸਾਈਡ ਦੀ ਐਂਟਰੀ ਆਪਾਂ ਲੈ ਲਈ, ਸਟਾਪ ਲਾਸ ਆਪਾਂ ਲਗਾਵਾਂਗੇ। ਸਟਾਪ ਲਾਸ ਆਪਣਾ ਹੋਵੇਗਾ ਇਸ ਲੋ ਦੇ ਥੱਲੇ, ਠੀਕ ਹੈ। ਇਹ ਜਿਹੜਾ ਲੋ ਬਣਦਾ ਆਪਣਾ ਉਨਤਾਲੀ ਪੁਆਇੰਟ ਵੀਹ, ਠੀਕ ਹੈ। ਤੇ ਉਨਤਾਲੀ ਪੁਆਇੰਟ ਤੇ ਆਪਾਂ ਸਟਾਪ ਲਾਸ ਲਗਾਵਾਂਗੇ। ਇਹ ਆਪਣਾ ਸਟਾਪ ਲਾਸ ਬਣ ਗਿਆ, ਠੀਕ ਹੈ। ਤੇ ਆਪਾਂ ਸਟਾਪ ਲਾਸ ਲਗਾ ਦਿੱਤਾ, ਟਰੇਡ ਆਪਾਂ ਕਰ ਲਈ ਕਿਉਂਕਿ ਚਾਰ ਸੌ ਸੱਠ ਤੇ ਕੀ ਸੀ ਆਪਣਾ ਬਣਦਾ ਸੀ ਇਕਸਠ ਪਰਸੈਂਟ ਦਾ ਲੈਵਲ, ਠੀਕ ਹੈ। ਇਸ ਕਰਕੇ ਆਪਾਂ ਉੱਥੇ ਟਰੇਡ ਪਲਾਨ ਕੀਤੀ ਹੈ ਤੇ ਹੁਣ ਵੇਟ ਕਰਾਂਗੇ ਆਪਾਂ ਪ੍ਰੋਫਿਟ ਦਾ, ਠੀਕ ਹੈ। ਇਹ ਦੇਖੋ, ਇੱਥੇ ਮਤਲਬ ਕਿ ਇਕਸਠ ਪਰਸੈਂਟ ਬਣਦਾ ਸੀ, ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਇੱਥੇ ਆਪਾਂ ਐਂਟਰੀ ਕੀਤੀ ਹੈ ਛੋਟਾ ਜਿਹਾ ਸਟਾਪ ਲਾਸ ਲਗਾ ਕੇ ਬਾਰਾਂ ਤੇਰਾਂ ਪੁਆਇੰਟਾਂ ਦਾ, ਤੇ ਇੰਨਾ ਹੀ ਆਪਾਂ ਸਟਾਪ ਲੋ ਟਾਰਗੇਟ ਰੱਖਾਂਗੇ, ਠੀਕ ਹੈ। ਜ਼ਿਆਦਾ ਟਾਰਗੇਟ ਨਹੀਂ ਰੱਖਾਂਗੇ, ਠੀਕ ਹੈ। ਤੇ ਵੇਟ ਕਰਦੇ ਹਾਂ ਹੁਣ।
ਵੇਟ ਕਰਦੇ ਹਾਂ, ਇੱਕ ਵਾਰੀ ਪੰਜ ਸੌ ਨੂੰ ਕ੍ਰੋਸ ਕਰ ਜਾਵੇ ਮਾਰਕੀਟ ਤੇ ਫਿਰ ਮਤਲਬ ਕਿ ਥੋੜ੍ਹਾ ਜਿਹਾ ਆਪਣੀ ਐਂਟਰੀ ਹੋਰ ਸੇਫ ਹੋ ਜਾਵੇਗੀ। ਬਟ ਕੋਈ ਗੱਲ ਨਹੀਂ, ਆਪਾਂ ਸੈਟਅਪ 'ਤੇ ਟਰੇਡ ਕੀਤੀ ਕਿਉਂਕਿ ਇੱਥੇ ਇੱਕ ਕੈਂਡਲਸਟਿਕ ਪੈਟਰਨ ਬਣਿਆ ਸੀ, ਤੁਸੀਂ ਦੇਖ ਸਕਦੇ ਜੋ ਬੁਲਿਸ਼ ਇਨਗਲਫ, ਪਿਛਲੇ ਕੈਂਡਲ ਨੂੰ ਇਨਗਲਫ ਕੀਤਾ ਸੀ ਗ੍ਰੀਨ ਕੈਂਡਲ ਨੇ ਪੰਜ ਮਿੰਟ 'ਤੇ, ਠੀਕ ਹੈ। ਅਤੇ ਆਪਣਾ ਲੈਵਲ ਵੀ ਸੀ ਜਿਹੜਾ ਆਪਾਂ ਮਤਲਬ ਕਿ ਮੈਂਸ਼ਨ ਕੀਤਾ ਸੀ। ਇਸ ਕਰਕੇ ਵੇਟ ਕਰਾਂਗੇ ਹੁਣ ਜਾਂ ਸਟਾਪ ਲੋਸ ਦਾ ਜਾਂ ਫਿਰ ਆਪਾਂ ਟਾਰਗੇਟ ਦਾ, ਠੀਕ ਹੈ। ਫਿਲਹਾਲ ਆਪਣਾ ਮਤਲਬ ਕਿ ਜਿੱਥੇ ਐਂਟਰੀ ਹੋਈ ਉੱਥੇ ਹੀ ਪ੍ਰੀਮੀਅਮ ਚੱਲ ਰਿਹਾ, ਕੋਈ ਜ਼ਿਆਦਾ ਨਹੀਂ ਗਾ, ਠੀਕ ਹੈ। ਅਤੇ ਵੇਟ ਕਰ ਰਹੇ ਹਾਂ ਆਪਾਂ ਸਟਾਪ ਲੋਸ ਹਿੱਟ ਹੋਣ ਦਾ ਜਾਂ ਫਿਰ ਪ੍ਰੋਫਿਟ ਮਿਲਣ ਦਾ। ਆਪਾਂ ਟਰੇਡ ਪਲਾਨ ਕਰ ਲਈ ਹੈ, ਠੀਕ ਹੈ। ਕਾਲ ਸਾਈਡ ਦੀ ਆਪਾਂ ਟਰੇਡ ਪਲਾਨ ਕੀਤੀ ਹੈ
ਤੇ ਵੇਟ ਕਰ ਰਹੇ ਹਾਂ ਆਪਾਂ, ਟਰੇਡ ਆਪਾਂ ਲੈ ਲਈਏ, ਠੀਕ ਹੈ। ਪ੍ਰੋਫਿਟ ਹੁੰਦਾ ਜਾਂ ਲਾਸ ਹੁੰਦਾ ਆਪਾਂ ਨੂੰ ਆਪਾਂ ਦੇਖਾਂਗੇ, ਠੀਕ ਹੈ। ਤੇ ਕਈ ਵੀਰ ਪੁੱਛਦੇ ਸੀਗੇ ਜਿਹੜਾ Experiment Account ਇਹਦੇ ਵਿੱਚ ਤੁਸੀਂ ਕਿੰਨਾ ਆਊਟ ਆਫ the money ਜਾਂਦੇ ਹੋ, ਠੀਕ ਹੈ। ਮੈਂ ਦੇਖੋ ਦੋ ਜਾਂ ਤਿੰਨ ਅੱਗੇ ਆਊਟ ਆਫ the money ਜਾਂਦਾ ਹੈ, ਪਰ ਜਦੋਂ ਹੀ ਅਮਾਊਂਟ ਹੁਣ ਜਿਵੇਂ ਵੱਡਾ ਹੋ ਗਿਆ, ਪਹਿਲਾਂ ਆਪਾਂ ਚਾਰ ਹਜ਼ਾਰ ਤੋਂ ਸਟਾਰਟ ਕੀਤਾ ਸੀ, ਠੀਕ ਹੈ, ਹੁਣ ਨੌ ਹਜ਼ਾਰ ਪਚਾਨਵੇਂ ਸੌ ਦੇ ਆਸ-ਪਾਸ ਹੋ ਗਿਆ, ਠੀਕ ਹੈ। ਹੁਣ ਆਪਾਂ ਮਤਲਬ ਕਿ ਕਈ ਵਾਰੀ ਇੱਕ ਆਊਟ ਆਫ the money ਜਾਂਦੇ ਹਾਂ, ਕਈ ਵਾਰੀ ਐਟ the money ਵੀ ਆ ਜਾਂਦੇ ਹਾਂ, ਠੀਕ ਹੈ। ਉਹ ਡਿਪੈਂਡ ਕਰਦਾ, ਜਿਵੇਂ ਐਕਸਪਾਇਰੀ ਵਾਲੇ ਦਿਨ ਐਟ the money 'ਤੇ ਵੀ ਆਪਾਂ ਕਰ ਲੈਂਦੇ ਹਾਂ, ਠੀਕ ਹੈ। ਹੁਣ ਜਿਵੇਂ ਅੱਜ ਦੇਖੋ ਆਪਾਂ ਬਾਈ ਛੇ ਸੌ ਪੰਜਾਹ ਦਾ ਕਾਲ ਲਿਆ ਹੋਇਆ, ਠੀਕ ਹੈ। ਵੈਸੇ ਮਾਰਕੀਟ ਚੱਲ ਰਹੀ ਹੈ ਬਾਈ ਹਜ਼ਾਰ ਪੰਜ ਸੌ ਦੇ ਆਸ-ਪਾਸ, ਮਤਲਬ ਕਿ ਤਿੰਨ ਤਿੰਨ ਜਿਹੜਾ ਅੱਗੇ ਦਾ, ਠੀਕ ਹੈ, ਮਤਲਬ ਕਿ ਇਸ ਤੋਂ ਤਿੰਨ ਅੱਗੇ ਦੇ ਆਪਾਂ ਪ੍ਰੀਮੀਅਮ ਲਏ ਹੋਏ ਆ, ਠੀਕ ਹੈ। ਅਤੇ ਵੇਟ ਕਰਦੇ ਹਾਂ ਹੁਣ ਆਪਾਂ, ਅਤੇ ਮਾਰਕੀਟ ਥੋੜ੍ਹੀ ਜਿਹੀ ਉੱਤੇ ਜਾ ਰਹੀ ਹੈ, ਠੀਕ ਹੈ। ਫਿਲਹਾਲ ਅਜੇ ਕੋਈ ਜ਼ਿਆਦਾ ਉੱਤੇ ਨਹੀਂ ਜਾ ਰਹੀ ਅਤੇ ਪੋਜ਼ੀਟਿਵ ਪ੍ਰਾਈਜ਼ ਐਕਸ਼ਨ ਬਣ ਰਿਹਾ ਮਾਰਕੀਟ ਦੇ ਵਿੱਚ, ਠੀਕ ਹੈ। ਅਤੇ ਵੇਟ ਕਰਦੇ ਹਾਂ ਆਪਾਂ, ਇੱਕ ਵਾਰੀ ਪੰਜ ਸੌ ਤੋਂ ਉੱਤੇ ਕ੍ਰੋਸ ਹੋ ਜਾਵੇ ਤਾਂ ਫਿਰ ਥੋੜ੍ਹਾ ਜਿਹਾ ਮਤਲਬ ਕਿ ਆਪਾਂ ਨੂੰ ਪ੍ਰੋਫਿਟ ਮਿਲਣ ਦੇ ਹਾਈ ਚਾਂਸ ਹੋ ਜਾਣਗੇ। ਤਿੰਨ ਸੌ ਦੇ ਆਸ-ਪਾਸ ਪ੍ਰੋਫਿਟ ਜਾ ਚੁੱਕਿਆ ਹੈ, ਠੀਕ ਹੈ, ਤਿੰਨ ਸੌ ਤੀਹ ਦੇ। ਅਤੇ ਆਪਾਂ ਇੱਕ ਵਾਰੀ ਆਪਣਾ ਸਟਾਪ ਲੋਸ ਵਾਲੀ ਜਗ੍ਹਾ 'ਤੇ ਚੱਲਦੇ ਹਾਂ ਕਿਉਂਕਿ ਆਪਾਂ ਟਾਰਗੇਟ ਵਨ ਇਸ ਟੂ ਵਨ ਹੀ ਰੱਖਣਾ ਹੈ, ਠੀਕ ਹੈ। ਓਪਨ ਆਰਡਰ ਨੂੰ ਕੱਢਦੇ ਹਾਂ ਅਤੇ ਇਸ ਨੂੰ ਆਪਾਂ ਮੋਡੀਫਾਈ ਦੀ ਕਰਦੇ ਹਾਂ, ਠੀਕ ਹੈ। ਸੱਤਰ ਤੱਕ ਆਪਾਂ ਟਾਰਗੇਟ ਰੱਖਾਂਗੇ ਫਿਲਹਾਲ, ਮਾਫ ਕਰਨਾ, ਇੱਥੇ ਤਾਂ ਆਪਾਂ ਇਹੀ ਰੱਖਣਾ ਹੈ, ਇੱਥੇ ਲਿਖਾਂਗੇ ਆਪਾਂ, ਠੀਕ ਹੈ। ਇਸ ਨੂੰ ਆਪਾਂ ਹਟਾ ਦੇਵਾਂਗੇ ਅਤੇ ਵੇਟ ਕਰਦੇ ਹਾਂ। ਅਤੇ ਜੇ ਪੰਦਰਾਂ ਮਿੰਟ ਦਾ ਕੈਂਡਲ ਪਿਛਲੇ ਕੈਂਡਲ ਦੇ ਹਾਈ ਉੱਤੇ ਕਲੋਜ਼ ਹੋ ਜਾਂਦਾ ਤਾਂ ਫਿਰ ਵੀ ਥੋੜ੍ਹਾ ਜਿਹਾ ਹੋਰ ਆਪਾਂ ਨੂੰ ਕੌਨਫੀਡੈਂਸ ਆਵੇਗਾ ਕਿ ਆਪਣੀ ਟਰੇਡ ਪ੍ਰੋਫਿਟ 'ਚ ਜਾ ਸਕਦੀ ਹੈ। ਦੋ ਮਿੰਟ ਬਾਕੀ ਹੈ। ਇਸ ਨੂੰ Moving average ਨੂੰ ਇੱਕ ਵਾਰੀ ਆਪਾਂ ਹਟਾ ਦਿੰਦੇ ਹਾਂ ਅਤੇ Moving average ਨੂੰ ਆਪਾਂ ਹਟਾ ਦਿੱਤਾ, ਠੀਕ ਹੈ। ਅਤੇ ਵੇਟ ਕਰਦੇ ਹਾਂ। ਸੱਠ 'ਤੇ ਪ੍ਰੋਫਿਟ ਚੱਲ ਰਿਹਾ, ਠੀਕ ਹੈ, ਸੱਠ ਪੁਆਇੰਟ ਪਚਵੰਜਾ। ਅਤੇ ਮਾਰਕੀਟ ਦੇ ਵਿੱਚ ਥੋੜ੍ਹਾ ਜਿਹਾ ਮੋਮੈਂਟਮ ਵੈਸੇ ਘੱਟ ਹੀ ਆ ਜੇ, ਪੰਜ ਸੌ ਤੋਂ ਉੱਤੇ ਸ਼ਾਇਦ ਮੋਮੈਂਟਮ ਬਣਨ ਦੀ ਕੋਸ਼ਿਸ਼ ਕਰੇਗਾ, ਠੀਕ ਹੈ। ਤੇ ਦੇਖ ਰਹੇ ਨੇ ਫਿਬੋਨਾਚੀ ਦੇ ਹਿਸਾਬ ਨਾਲ ਮਤਲਬ ਕਿ ਕਿੱਥੋਂ ਤੱਕ ਚਲੀ ਗਈ, ਠੀਕ ਹੈ। ਅਤੇ ਅਠੱਤੀ ਪਰਸੈਂਟ ਪੰਜ ਸੌ ਦੇ ਆਸ-ਪਾਸ ਹੀ ਬਣਦਾ, ਜੇ ਬ੍ਰੇਕ ਹੋ ਜਾਂਦਾ ਤਾਂ ਫਿਰ ਥੋੜ੍ਹਾ ਜਿਹਾ ਹੋਰ ਆਪਣਾ ਸੇਫ ਹੋ ਜਾਵਾਂਗੇ। ਇੱਥੋਂ ਇੱਕ ਵਾਰੀ ਰੈਜ਼ਿਸਟੈਂਸ ਲੈ ਸਕਦੀ ਹੈ ਮਾਰਕੀਟ।
ਤੇ ਵੇਟ ਕਰਦੇ ਹਾਂ ਆਪਾਂ। ਇਕਸਠ ਤੇ ਜਾ ਚੁੱਕਿਆ ਪ੍ਰੀਮੀਅਮ, ਕਿਉਂਕਿ ਜਿੰਨੇ ਦਾ ਸਟਾਪ ਲਾਸ ਬਣਦਾ ਉਨੇ ਦਾ ਟਾਰਗੇਟ ਤਾਂ ਮਿਨੀਮਮ ਆਪਾਂ ਰੱਖਾਂਗੇ। ਮਾਰਕੀਟ ਅਜੇ ਵੀ ਬਾਈ ਪੰਜ ਸੌ ਤੋਂ ਥੱਲੇ ਹੀ ਚੱਲ ਰਹੀ ਹੈ। ਜੇ ਪ੍ਰੋਫਿਟ ਦੀ ਗੱਲ ਕਰੀਏ ਤਾਂ ਤਿੰਨ ਸੌ ਪਝੱਤਰ ਦੇ ਆਸ-ਪਾਸ ਆਪਣਾ ਚੱਲ ਰਿਹਾ, ਠੀਕ ਹੈ। ਪਰ ਅਜੇ ਮਤਲਬ ਕਿ ਜਿਹੜਾ ਆਪਣਾ ਸਟਾਪ ਲਾਸ ਦੇ ਹਿਸਾਬ ਨਾਲ ਆਪਣਾ ਟਾਰਗੇਟ ਪੂਰਾ ਨਹੀਂ ਹੋਇਆ। ਸਟਾਪ ਲਾਸ ਆਪਣਾ ਬਾਰਾਂ ਜਾਂ ਤੇਰਾਂ ਪੁਆਇੰਟਾਂ ਦਾ ਬਣਦਾ ਸੀ, ਪਰ ਪ੍ਰੋਫਿਟ ਅਜੇ ਆਪਾਂ ਨੂੰ ਛੇ ਪੁਆਇੰਟਾਂ ਦਾ ਹੀ ਮਿਲ ਰਿਹਾ ਹੈ। ਘੱਟੋ ਘੱਟ ਵੀ ਆਪਾਂ ਸੜਸਠ ਪੁਆਇੰਟ ਤੱਕ, ਮਤਲਬ ਸਤਾਹਠ ਪੁਆਇੰਟਾਂ ਤੱਕ ਤਾਂ ਟਾਰਗੇਟ ਰੱਖਾਂਗੇ ਹੀ ਰੱਖਾਂਗੇ, ਠੀਕ ਹੈ। ਤੇ ਵੇਟ ਕਰਦੇ ਹਾਂ। ਇੱਥੇ ਆਪਾਂ ਇੱਕ ਵਾਰੀ ਕੱਢ ਕੇ ਰੱਖਦੇ ਹਾਂ, ਕਈ ਵਾਰੀ ਸਪਾਈਕ ਆ ਕੇ ਇੱਕ ਵਾਰ ਟਾਰਗੇਟ ਮਿਲ ਜਾਂਦਾ ਹੁੰਦਾ ਹੈ। ਮਾਰਕੀਟ ਇੱਕ ਵਾਰੀ ਪੰਜ ਸੌ ਦੇ ਉੱਤੇ ਪੰਦਰਾਂ ਮਿੰਟ ਕੈਂਡਲ ਕਲੋਜ਼ ਕਰ ਜਾਵੇ, ਫਿਰ ਕਾਫੀ ਕੌਨਫੀਡੈਂਸ ਆਵੇਗਾ, ਫਿਰ ਥੋੜ੍ਹਾ ਜਿਹਾ ਮਤਲਬ ਕਿ ਪ੍ਰੀਮੀਅਮ ਵੀ ਤੇਜ਼ੀ ਨਾਲ ਵਧਣਾ ਸਟਾਰਟ ਹੋਵੇਗਾ। ਪਿਛਲੇ ਕੈਂਡਲ ਤੋਂ ਤੇ ਹਾਈ ਦੇ ਉੱਤੇ ਹੀ ਚੱਲ ਰਹੀ ਹੈ ਵੈਸੇ ਪੰਦਰਾਂ ਮਿੰਟ 'ਤੇ। ਜੇ Moving average ਦੀ ਗੱਲ ਕਰੀਏ ਤਾਂ ਲਾਸਟ ਕੈਂਡਲ ਨੇ Moving average ਦਾ ਹਾਈ ਟੱਚ ਨਹੀਂ ਕੀਤਾ ਸੀ, ਠੀਕ ਹੈ। ਤੇ ਇੱਥੇ ਇੱਕ ਮਤਲਬ ਪੋਜ਼ੀਟਿਵ setup ਵੀ ਬਣ ਰਿਹਾ ਹੈ, ਠੀਕ ਹੈ। ਕੈਂਡਲ ਦੇ ਉੱਤੇ ਕਲੋਜ਼ ਕਰ ਚੁੱਕਿਆ ਹੈ ਪੰਦਰਾਂ ਮਿੰਟ ਦਾ ਕੈਂਡਲ, ਤੇ ਹੁਣ ਥੋੜ੍ਹਾ ਜਿਹਾ ਮਤਲਬ ਕਿ ਆਪਾਂ ਨੂੰ ਕੌਨਫੀਡੈਂਸ ਹੋਰ ਵੱਧ ਗਿਆ ਕਿ ਆਪਾਂ ਨੂੰ ਪ੍ਰੋਫਿਟ ਮਿਲ ਸਕਦਾ ਹੈ, ਠੀਕ ਹੈ। ਤੇ ਵੇਟ ਕਰਾਂਗੇ। ਹਾਲਾਂਕਿ ਪ੍ਰੀਮੀਅਮ ਓਨਾ ਹਜੇ ਨਹੀਂ ਵਧ ਰਿਹਾ। ਪੰਜ ਸੌ ਤੋਂ ਉੱਤੇ ਜਦੋਂ ਜਾਏਗੀ ਮਾਰਕੀਟ, ਫਿਰ ਪ੍ਰੀਮੀਅਮ ਥੋੜ੍ਹਾ ਜਿਹਾ ਵਧਣਾ ਸਟਾਰਟ ਹੋਵੇਗਾ ਤੇਜ਼ੀ ਨਾਲ, ਕਿਉਂਕਿ ਪੰਜ ਸੌ 'ਤੇ ਅਠੱਤੀ ਪਰਸੈਂਟ ਵੀ ਬਣਦਾ, ਜਿਸ ਤਰ੍ਹਾਂ ਆਪਾਂ ਦੇਖਿਆ ਸੀ। ਇੱਥੇ ਥੋੜ੍ਹਾ ਜਿਹਾ ਰਿਜੈਕਸ਼ਨ ਲਏਗੀ, ਪੰਜ ਸੌ ਸਾਈਕੋਲੋਜੀਕਲ ਲੈਵਲ ਵੀ ਹੈ, ਠੀਕ ਹੈ। ਤੇ ਮਾਰਕੀਟ ਜਾ ਰਹੀ ਹੈ ਉੱਤੇ, ਠੀਕ ਹੈ। ਵੇਟ ਕਰਦੇ ਹਾਂ। ਟਾਰਗੇਟ ਆਪਾਂ ਜ਼ਿਆਦਾ ਨਹੀਂ ਰੱਖਾਂਗੇ ਕਿਉਂਕਿ ਮਾਰਕੀਟ ਦੇ ਵਿੱਚ ਮੋਮੈਂਟਮ ਨਹੀਂ ਹੈਗਾ, ਲਾਲਚ ਨਹੀਂ ਕਰਾਂਗੇ। ਜੋ ਹੀ ਆਪਣਾ ਟਾਰਗੇਟ ਮਿਲੇਗਾ, ਆਪਾਂ ਬੁੱਕ ਕਰ ਲਵਾਂਗੇ, ਠੀਕ ਹੈ। ਤੇ ਇਕਸਠ ਦੇ ਅਰਾਊਂਡ ਚੱਲ ਰਿਹਾ ਪ੍ਰੀਮੀਅਮ, ਇੱਥੇ ਤੁਸੀਂ ਦੇਖ ਸਕਦੇ ਹੋ ਉੱਤੇ, ਠੀਕ ਹੈ। ਪੰਜ ਸੌ ਤੋਂ ਉੱਤੇ ਪਾਰ ਕਰ ਲਿਆ ਮਾਰਕੀਟ ਨੇ। ਵੇਟ ਕਰਦੇ ਹਾਂ ਹੁਣ ਅਜੇ ਵੀ ਪੰਜ ਪੁਆਇੰਟ ਹੋਰ ਆਪਾਂ ਨੂੰ ਅਜੇ ਚਾਹੀਦੇ ਟਾਰਗੇਟ ਦੇ ਵਿੱਚ। ਵੇਟ ਕਰਾਂਗੇ ਜੇ ਆਪਾਂ। ਇੱਕ ਵਾਰੀ ਵੈਸੇ ਥੋੜ੍ਹਾ ਜਿਹਾ ਥੱਲੇ ਮੇਰੇ ਹਿਸਾਬ ਨਾਲ ਆਵੇਗੀ, ਕਿਉਂਕਿ ਪੰਦਰਾਂ ਮਿੰਟ 'ਤੇ ਰੀਟੈਸਟ ਨਹੀਂ ਹੋਇਆ ਅਜੇ ਤੱਕ। ਪੰਜ ਸੌ ਦਾ ਜਿਹੜਾ ਲੈਵਲ ਹੈ, ਇਹ ਥੋੜ੍ਹਾ ਜਿਹਾ ਇੰਪੋਰਟੈਂਟ ਲੈਵਲ ਹੈ, ਕਿਉਂਕਿ ਇਹ ਰੈਜ਼ਿਸਟੈਂਸ ਦੀ ਤਰ੍ਹਾਂ ਕੰਮ ਵੀ ਕਰੇਗਾ ਹੁਣ। ਅਤੇ ਪ੍ਰੀਮੀਅਮ ਵਧ ਰਿਹਾ, ਤਰੇਹਠ 'ਤੇ ਜਾ ਚੁੱਕਿਆ ਹੈ। ਅਤੇ ਵੇਟ ਕਰ ਰਹੇ ਹਾਂ ਆਪਾਂ ਆਪਣੀ ਟਰੇਡ ਦਾ ਪ੍ਰੋਫਿਟ ਹੁੰਦਾ ਜਾਂ ਲਾਸ ਹੁੰਦਾ, ਦੇਖਦੇ ਹਾਂ। ਥੋੜ੍ਹੀ ਜਿਹੀ ਨੈਟਵਰਕ ਇਸ਼ੂ ਵੀ ਹੈ ਇੱਥੇ। ਅਤੇ ਪੰਜ ਸੌ ਤੋਂ ਉੱਤੇ ਕ੍ਰੋਸ ਕਰ ਰਹੀ ਹੈ ਮਾਰਕੀਟ।
ਹਾਲਾਂਕਿ ਪ੍ਰੀਮੀਅਮ ਦੇ ਵਿੱਚ ਓਨਾ ਸਪਾਈਕ ਨਹੀਂ ਆ ਰਿਹਾ, ਕਿਉਂਕਿ ਆਪਾਂ ਥੋੜ੍ਹਾ ਜਿਹਾ ਲਿਆ ਵੀ ਆਊਟ ਆਫ the money ਆ, ਇਸ ਕਰਕੇ ਵੀ। ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਸੀ ਕਿ ਪੰਜ ਸੌ ਤੋਂ ਇੱਕ ਵਾਰੀ ਰਿਜੈਕਸ਼ਨ ਜ਼ਰੂਰ ਲਵੇਗੀ ਮਾਰਕੀਟ, ਪਰ ਆਪਾਂ ਵੇਟ ਕਰਦੇ ਹਾਂ, ਕੋਈ ਗੱਲ ਨਹੀਂ ਜੇ ਸਟਾਪ ਲਾਸ ਹਿੱਟ ਹੋ ਜਾਵੇਗਾ ਤੇ, ਕਿਉਂਕਿ ਆਪਾਂ ਟਾਰਗੇਟ ਪੂਰਾ ਹੀ ਲਵਾਂਗੇ। ਜਿੰਨਾ ਸਟਾਪ ਲਾਸ ਬਣਦਾ ਘੱਟੋ ਘੱਟ ਓਨਾ ਟਾਰਗੇਟ ਤਾਂ ਆਪਾਂ ਨੂੰ ਲੈਣਾ ਹੀ ਚਾਹੀਦਾ। ਪੰਜ ਸੌ ਤੋਂ ਉੱਤੇ ਅਜੇ ਪੰਜ ਮਿੰਟ ਦਾ ਕੈਂਡਲ ਵੀ ਕਲੋਜ਼ ਨਹੀਂ ਹੋਇਆ ਹਾਲਾਂਕਿ, ਪਰ ਇੱਕ ਇੱਕ ਚੀਜ਼ ਹੁਣ ਦੇਖਣ ਵਾਲੀ ਹੈ ਕਿ ਪ੍ਰੀਮੀਅਮ ਓਨਾ ਡੀਕੇ ਨਹੀਂ ਹੋ ਰਿਹਾ, ਇਹਦਾ ਮਤਲਬ ਇਹ ਹੈ ਕਿ ਟਾਰਗੇਟ ਆਪਾਂ ਨੂੰ ਮਿਲੇਗਾ। ਬਸ ਆਪਾਂ ਨੂੰ ਵੇਟ ਕਰਨਾ ਪਵੇਗਾ ਥੋੜ੍ਹਾ ਜਿਹਾ ਆਪਣੇ ਟਾਰਗੇਟ ਲਈ। ਹੁਣ ਪ੍ਰੀਮੀਅਮ ਡਾਊਨ ਆ ਰਿਹਾ ਹੈ ਅਤੇ ਪ੍ਰੀਮੀਅਮ ਫਿਰ ਤੋਂ ਡਰੋਪ ਹੁੰਦਾ ਹੈ। ਜਿਸ ਤਰ੍ਹਾਂ ਆਪਾਂ ਗੱਲ ਕੀਤੀ ਸੀ ਕਿ ਪੰਜ ਸੌ ਤੋਂ ਇੱਕ ਵਾਰੀ ਮਾਰਕੀਟ ਰੈਜ਼ਿਸਟੈਂਸ ਲਵੇਗੀ ਹੀ ਲਵੇਗੀ, ਚਾਹੇ ਉਸਨੇ ਉੱਤੇ ਜਾਣਾ ਚਾਹੇ ਨਹੀਂ ਜਾਣਾ, ਕਿਉਂਕਿ ਇਹ ਸਾਈਕੋਲੋਜੀਕਲ ਲੈਵਲ ਹੈ, ਠੀਕ ਹੈ। ਕੋਈ ਚੱਕਰ ਨਹੀਂ, ਆਪਾਂ ਵੇਟ ਕਰਾਂਗੇ ਆਪਣੀ ਟਰੇਡ ਦੇ ਵਿੱਚ, ਹੋਲਡ ਕਰਕੇ ਰੱਖਾਂਗੇ ਇਸ ਨੂੰ ਥੋੜ੍ਹਾ ਟਾਈਮ ਲਈ ਅਜੇ। ਜੇ ਆਪਾਂ ਗੱਲ ਕਰੀਏ ਪ੍ਰੋਫਿਟ ਦੀ ਤਾਂ ਆਲਮੋਸਟ ਪ੍ਰੋਫਿਟ ਪੂਰਾ ਹੀ ਖਤਮ ਹੋ ਚੁੱਕਿਆ ਹੈ, ਠੀਕ ਹੈ। ਜਿੱਥੇ ਆਪਣੇ ਅਤੇ ਫਿਰ ਤੋਂ ਪ੍ਰੀਮੀਅਮ ਉੱਤੇ ਜਾਂਦਾ ਹੋਇਆ, ਇੱਕ ਵਾਰੀ ਮਾਰਕੀਟ ਨੇ ਰਿਜੈਕਸ਼ਨ ਦਿੱਤਾ, ਮਤਲਬ ਕਿ ਟਾਈਮ ਲੱਗ ਰਿਹਾ ਪ੍ਰੋਫਿਟ ਦਾ ਸਟਾਪ ਲੋਸ ਹਿੱਟ ਹੋਣ ਦੇ ਵਿੱਚ, ਕਿਉਂਕਿ ਮਾਰਕੀਟ ਦੇ ਵਿੱਚ ਮੂਵਮੈਂਟ ਸਲੋ ਆ ਅਤੇ ਮਾਰਕੀਟ ਰਿਜੈਕਸ਼ਨ ਲੈ ਰਹੀ ਹੈ ਅਜੇ ਵੀ। ਦੇਖਦੇ ਹਾਂ ਸਟਾਪ ਲੋਸ ਹਿੱਟ ਹੁੰਦਾ ਜਾਂ ਪ੍ਰੋਫਿਟ ਮਿਲਦਾ। ਅਜੇ ਆਪਣੀ ਟਰੇਡ ਲਗਭਗ ਕੋਸਟ 'ਤੇ ਹੀ ਚੱਲ ਰਹੀ, ਜਿੱਥੇ ਐਂਟਰੀ ਹੋਈ ਉਸੇ ਜਗ੍ਹਾ 'ਤੇ ਚੱਲ ਰਹੀ ਹੈ। ਆਪਾਂ ਇਸ ਟਰੇਡ ਦੇ ਵਿੱਚ ਥੋੜ੍ਹਾ ਜਿਹਾ ਸਟਾਪ ਲੋਸ ਹੋਰ ਛੋਟਾ ਵੀ ਕਰ ਸਕਦੇ ਹਾਂ। ਬਸ ਆਪਾਂ ਕੀ ਕਰਨਾ ਹੈ ਕਿ ਹੁਣ ਜਿਹੜਾ ਮਾਰਕੀਟ ਨੇ ਆਹ ਲੋ ਬਣਾਇਆ ਹੈ, ਠੀਕ ਹੈ, ਇਹ ਲੋ ਮੇਰੇ ਹਿਸਾਬ ਨਾਲ ਜਿਹੜਾ ਆਪਣਾ ਸਟਾਪ ਲੋਸ ਰੱਖਿਆ ਆਪਾਂ ਉਸ ਤੋਂ ਪਹਿਲਾਂ ਬ੍ਰੇਕ ਹੋ ਜਾਵੇਗਾ ਇੱਧਰ। ਜਿਉਂ ਹੀ ਇਹ ਲੋ ਬ੍ਰੇਕ ਹੋ ਜਾਂਦਾ ਹੈ ਤਾਂ ਫਿਰ ਆਪਾਂ ਮਤਲਬ ਕਿ ਐਗਜ਼ਿਟ ਕਰ ਦੇਵਾਂਗੇ ਜਿੰਨਾ ਵੀ ਆਪਣਾ ਸਟਾਪ ਲੋਸ ਬਣੇਗਾ, ਠੀਕ ਹੈ। ਅਤੇ ਜੇ ਆਪਣਾ ਸਟਾਪ ਲੋਸ ਲਗਾਇਆ ਪਹਿਲੋਂ ਹਿੱਟ ਹੋ ਜਾਂਦਾ ਫਿਰ ਤਾਂ ਆਪਣੇ ਆਪ ਐਗਜ਼ਿਟ ਹੋ ਹੀ ਜਾਵੇਗਾ, ਠੀਕ ਹੈ। ਪਰ ਵੇਟ ਕਰਾਂਗੇ ਸਟਾਪ ਲੋਸ ਦਾ ਜਾਂ ਟਾਰਗੇਟ ਦਾ, ਠੀਕ ਹੈ। ਓਨਾ ਚਿਰ ਹੋਲਡ ਰੱਖਾਂਗੇ ਟਰੇਡ ਨੂੰ, ਕਿਉਂਕਿ ਇਹ ਲੋ ਬ੍ਰੇਕ ਹੋਣ 'ਤੇ ਆਪਾਂ ਤਾਂ ਕਰਕੇ ਐਗਜ਼ਿਟ ਕਰ ਦੇਵਾਂਗੇ, ਕਿਉਂਕਿ ਥ੍ਰੀ ਕੈਂਡਲ ਸਟਿਕ ਰੂਲ ਦੇ ਹਿਸਾਬ ਨਾਲ ਪਿਛਲੇ ਕੈਂਡਲ ਦੇ ਉੱਤੇ ਮਤਲਬ ਕਿ ਕੈਂਡਲ ਨੇ ਕਲੋਜ਼ ਕੀਤਾ ਸੀ ਪੰਦਰਾਂ ਮਿੰਟ ਦੇ ਨੇ ਲੋ ਨਹੀਂ ਬ੍ਰੇਕ ਕੀਤਾ। ਹੁਣ ਜੇ ਲੋ ਬ੍ਰੇਕ ਹੋਇਆ ਤਾਂ ਫਿਰ ਥੱਲੇ ਤੇਜ਼ੀ ਨਾਲ ਜਾਵੇਗੀ ਹੀ ਜਾਵੇਗੀ, ਫਿਰ ਮਤਲਬ ਕਿ ਆਪਣਾ ਕੋਈ ਵੀ ਨਹੀਂ ਬਣਦਾ ਲੌਜਿਕ ਕਿ ਇਸ ਟਰੇਡ ਦੇ ਵਿੱਚ ਰੁਕੀਏ, ਠੀਕ ਹੈ। ਇਸ ਕਰਕੇ ਆਪਾਂ ਇਸ ਲੋ ਤੱਕ ਵੇਟ ਕਰਾਂਗੇ ਬਸ, ਠੀਕ ਹੈ। ਸੈਟਅਪ ਪਹਿਲੇ ਟਾਈਮ ਘੰਟੇ ਡੇਢ ਘੰਟੇ ਦੇ ਵਿੱਚ ਜੇ ਸਵੇਰੇ ਸਵੇਰੇ ਬਣਦਾ ਹੈ ਤਾਂ ਉੱਥੇ ਮਤਲਬ ਕਿ ਪ੍ਰੀਮੀਅਮ ਤੇਜ਼ੀ ਨਾਲ ਵਾਧੇ ਬਾਅਦ ਦੇ ਵਿੱਚ ਮਾਰਕੀਟ ਦੇ ਵਿੱਚ ਕਾਫੀ ਮਤਲਬ ਕਿ ਸਲੋਅ ਹੋ ਜਾਂਦੀ, ਜਿਵੇਂ ਹੁਣ ਤੁਸੀਂ ਦੇਖ ਪਾ ਰਹੇ ਹੋ, ਮਤਲਬ ਕਿ ਓਨਾ ਮੂਵਮੈਂਟ ਨਹੀਂ ਆ ਰਿਹਾ। ਹਾਲਾਂਕਿ ਪ੍ਰੀਮੀਅਮ ਡੀਕੇ ਵੀ ਨਹੀਂ ਹੋ ਰਿਹਾ ਓਨਾ ਜ਼ਿਆਦਾ, ਪਰ ਇਹ ਕੀ ਹੈ ਕਿ ਮਾਰਕੀਟ ਦੇ ਵਿੱਚ ਤੇਜ਼ੀ ਜਿਹੜੀ ਵੋਲਟਿਲਿਟੀ ਉਹ ਘੱਟ ਗਈ ਹੈ, ਠੀਕ ਹੈ। ਪੰਜ ਸੌ ਦਾ ਲੈਵਲ ਜਿਹੜਾ ਹੈ ਕਾਫੀ ਇੰਪੋਰਟੈਂਟ ਹੈ, ਕਿਉਂਕਿ ਇਹਦੇ ਥੱਲੇ ਮਾਰਕੀਟ ਟਰੇਡ ਕਰ ਰਹੀ ਹੈ ਅਤੇ ਇਸ ਕਰਕੇ ਮਤਲਬ ਕਿ ਟਾਈਮ ਲੱਗ ਹੋਰ ਵੀ ਲੱਗ ਸਕਦਾ ਹੈ। ਅਜੇ ਵੀ ਜਿਹੜੀ ਆਪਣੀ ਟਰੇਡ ਹੈ ਉਹ ਲੋਸ ਦੇ ਵਿੱਚ ਹੀ ਚੱਲ ਰਹੀ ਹੈ, ਠੀਕ ਹੈ। ਹੁਣ ਲੋਸ ਥੋੜ੍ਹਾ ਜਿਹਾ ਵੱਧਦਾ ਹੋਇਆ ਅਤੇ ਜੇ ਇਸ ਟਰੇਡ ਦੇ ਵਿੱਚ ਆਪਾਂ ਨੂੰ ਸਟਾਪ ਲੋਸ ਹਿੱਟ ਹੁੰਦਾ ਤਾਂ ਫਿਰ ਆਪਾਂ ਬਾਰਾਂ ਵੱਜ ਕੇ ਪੰਦਰਾਂ ਮਿੰਟ ਤੋਂ ਬਾਅਦ ਪੋਜ਼ੀਟਿਵ ਟਾਈਮ 'ਤੇ ਜੇ ਕੋਈ ਸੈਟਅਪ ਆਉਂਦਾ ਤਾਂ ਉਹਦੇ ਹਿਸਾਬ ਨਾਲ ਟਰੇਡ ਪਲਾਨ ਕਰਾਂਗੇ। ਅਤੇ ਮਾਰਕੀਟ ਕਾਫੀ ਤੇਜ਼ੀ ਨਾਲ ਥੱਲੇ ਆ ਰਹੀ ਹੈ ਅਤੇ ਪ੍ਰੀਮੀਅਮ ਵੀ ਕਾਫੀ ਥੱਲੇ ਆ ਰਿਹਾ, ਠੀਕ ਹੈ। ਅਤੇ ਵੇਟ ਕਰਦੇ ਹਾਂ ਆਪਾਂ ਆਪਣੇ ਐਸ ਐਲ ਹਿੱਟ ਹੋਣ ਦਾ ਜਾਂ ਫਿਰ ਆਪਾਂ ਨੂੰ ਪ੍ਰੋਫਿਟ ਮਿਲਣ ਦਾ। ਪ੍ਰੀਮੀਅਮ ਦੇ ਵਿੱਚ ਜਿਹੜਾ ਪਿਛਲਾ ਲੋ ਬਣਿਆ ਸੀ ਉਹਦੇ ਆਸ-ਪਾਸ ਆਲਰੇਡੀ ਮਤਲਬ ਕਿ ਪ੍ਰੀਮੀਅਮ ਆ ਚੁੱਕਿਆ ਹੈ ਇੱਕ ਵਾਰ, ਅਤੇ ਮਾਰਕੀਟ ਵੀ ਆਪਣੇ ਪਿਛਲੇ ਲੋ ਦੇ ਕਾਫੀ ਕਰੀਬ ਆ ਚੁੱਕੀ ਹੈ। ਦੇਖਦੇ ਹਾਂ ਹੁਣ ਕਿ ਇਸ ਟਰੇਡ ਦੇ ਵਿੱਚ ਆਪਾਂ ਨੂੰ ਪ੍ਰੋਫਿਟ ਹੁੰਦਾ ਜਾਂ ਫਿਰ ਸਟਾਪ ਲੋਸ ਹਿੱਟ ਹੁੰਦਾ ਹੈ। ਅਤੇ ਵੇਟ ਕਰ ਰਹੇ ਹਾਂ ਆਪਾਂ ਆਪਣੀ ਟਰੇਡ ਦਾ ਕੰਪਲੀਟ ਹੋਣ ਦਾ, ਸਟਾਪ ਲੋਸ ਹਿੱਟ ਹੋਣ ਦਾ ਜਾਂ ਫਿਰ ਟਾਰਗੇਟ ਮਿਲਣ ਦਾ। ਮਾਰਕੀਟ ਰਿਜੈਕਸ਼ਨ ਲੈ ਰਹੀ ਹੈ ਅਤੇ ਇੱਕ ਵਾਰੀ ਫਿਰ ਤੋਂ ਮਾਰਕੀਟ ਨੇ ਪਿਛਲੇ ਲੋ ਤੋਂ ਸਪੋਰਟ ਲਿਆ ਹੈ, ਠੀਕ ਹੈ। ਪ੍ਰੀਮੀਅਮ ਦੀ ਗੱਲ ਕਰੀਏ ਤਾਂ ਉਹ ਵੀ ਆਪਣੇ ਪਿਛਲੇ ਲੋ ਤੋਂ ਸਪੋਰਟ ਇੱਕ ਵਾਰੀ ਲੈ ਰਿਹਾ ਹੈ ਕਿਉਂਕਿ ਮਾਰਕੀਟ ਵੀ ਉੱਤੇ ਜਾ ਰਹੀ। ਹੁਣ ਜਦ ਜੇ ਪ੍ਰੀਮੀਅਮ ਉੱਤੇ ਆਪਾਂ ਨਾ ਜਾਂਦਾ ਹੈ, ਆਪਾਂ ਨੂੰ ਟਾਰਗੇਟ ਨਹੀਂ ਮਿਲਦਾ, ਤਾਂ ਆਪਾਂ ਕੀ ਕਰਾਂਗੇ? ਸਟਾਪ ਲੋਸ ਇਸੇ ਲੋ ਥੱਲੇ ਸ਼ਿਫਟ ਕਰ ਦੇਵਾਂਗੇ, ਠੀਕ ਹੈ। ਓਨਾ ਚਿਰ ਵੇਟ ਕਰਾਂਗੇ, ਜੇ ਸਟਾਪ ਲੋਸ ਉੱਥੇ ਹੀ ਰੱਖਾਂਗੇ ਜਿੱਥੇ ਆਪਾਂ ਲਗਾਇਆ ਹੋਇਆ ਆ, ਜਿੰਨਾ ਚਿਰ ਪ੍ਰੀਮੀਅਮ ਉੱਤੇ ਨਹੀਂ ਜਾਂਦਾ, ਠੀਕ ਹੈ। ਅਤੇ ਮਾਰਕੀਟ ਦੀ ਜੇ ਆਪਾਂ ਗੱਲ ਕਰੀਏ, ਮਾਰਕੀਟ ਵੀ ਥੋੜ੍ਹਾ ਜਿਹਾ ਮਤਲਬ ਕਿ ਇੱਕ ਗ੍ਰੀਨ ਟਾਈਪ ਕੈਂਡਲ ਬਣਿਆ ਹੈ ਪੰਜ ਮਿੰਟ 'ਤੇ, ਪਰ ਜਿੰਨਾ ਚਿਰ ਮਾਰਕੀਟ ਪੰਜ ਸੌ ਕ੍ਰੋਸ ਨਹੀਂ ਕਰਦੀ ਓਨਾ ਚਿਰ ਮੂਵਮੈਂਟ ਮੇਰੇ ਹਿਸਾਬ ਨਾਲ ਨਹੀਂ ਆਵੇਗਾ ਅਤੇ ਵੇਟ ਕਰਨਾ ਪਊਗਾ ਆਪਾਂ ਨੂੰ ਓਨਾ ਚਿਰ।
ਅਤੇ ਵੇਟ ਕਰਦੇ ਹਾਂ ਓਨਾ ਚਿਰ ਆਪਾਂ ਆਪਣੀ ਟਰੇਡ ਦਾ। ਅਤੇ ਕੁਛ ਟਾਈਮ ਮੈਂ ਫਿਰ ਤੋਂ ਵੀਡੀਓ ਮਤਲਬ ਕਿ ਰੋਕ ਕੇ ਰੱਖਦਾ, ਫਿਰ ਤੋਂ ਵੀਡੀਓ ਚਲਾਵਾਂਗੇ, ਵੀਡੀਓ ਬਹੁਤ ਲੰਮੀ ਬਣ ਜਾਵੇਗੀ ਇਸ ਤਰ੍ਹਾਂ, ਠੀਕ ਹੈ। ਅਤੇ ਕੁਛ ਹੁਣ ਆਪਾਂ ਪ੍ਰੋਫਿਟ ਦੇ ਵਿੱਚ ਆਪਣੀ ਟਰੇਡ ਆਈ ਹੈ, ਠੀਕ ਹੈ। ਅਤੇ ਜੇ ਵੀ ਆਪਾਂ ਮਤਲਬ ਕਿ ਹੋਲਡ ਰੱਖਿਆ ਜਾਂ ਸਟਾਪ ਲੋਸ ਲਵਾਂਗੇ ਜਾਂ ਟਾਰਗੇਟ, ਠੀਕ ਹੈ। ਅਤੇ ਥੋੜ੍ਹੀ ਜਿਹੀ ਤੇਜ਼ੀ ਆਉਂਦੀ ਹੋਈ ਮਾਰਕੀਟ ਦੇ ਵਿੱਚ, ਠੀਕ ਹੈ। ਅਤੇ ਵੇਟ ਕਰਦੇ ਹਾਂ ਆਪਾਂ। ਹੁਣ ਇੱਥੇ ਇੱਕ ਡਬਲਿਊ ਟਾਈਪ ਪੈਟਰਨ ਵੀ ਬਣ ਰਿਹਾ ਹੈ, ਹੋ ਸਕਦਾ ਹੈ ਕਿ ਇਹ ਬਣੇ ਤੇ ਥੋੜ੍ਹਾ ਜਿਹਾ ਆਪਾਂ ਨੂੰ ਮਤਲਬ ਕਿ ਹੋਰ ਤੇਜ਼ੀ ਦੇਖਣ ਨੂੰ ਮਿਲ ਜਾਵੇ, ਪਰ ਅਜੇ ਪਿਛਲਾ ਹਾਈ ਕ੍ਰੋਸ ਨਹੀਂ ਹੋਇਆ, ਠੀਕ ਹੈ। ਜਿੰਨਾ ਚਿਰ ਉਹ ਨਹੀਂ ਕ੍ਰੋਸ ਹੁੰਦਾ ਓਨਾ ਚਿਰ ਕੁਛ ਵੀ ਨਹੀਂ ਕਹਿ ਸਕਦੇ, ਓਨਾ ਚਿਰ ਸਿਰਫ ਆਪਾਂ ਵੇਟ ਹੀ ਕਰਨਾ, ਠੀਕ ਹੈ। ਅਤੇ ਵੇਟ ਕਰਦੇ ਹਾਂ ਆਪਾਂ। ਪ੍ਰੋਫਿਟ ਦੀ ਗੱਲ ਕਰੀਏ ਤਾਂ ਤਿੰਨ ਸੌ ਤਿੰਨ ਦੇ ਆਸ-ਪਾਸ ਜਾ ਚੁੱਕਿਆ ਹੈ। ਜੇ ਉੱਧਰ ਮਾਰਕੀਟ ਨੇ ਪਿਛਲਾ ਹਾਈ ਕ੍ਰੋਸ ਕੀਤਾ ਅਤੇ ਪ੍ਰੀਮੀਅਮ ਨੇ ਪਿਛਲਾ ਹਾਈ ਕ੍ਰੋਸ ਨਾ ਕੀਤਾ, ਤਾਂ ਆਪਾਂ ਉੱਥੇ ਹੀ ਐਗਜ਼ਿਟ ਕਰ ਦੇਵਾਂਗੇ ਬਿਨਾਂ ਟਾਰਗੇਟ ਵੇਖਣ ਤੋਂ, ਕਿਉਂਕਿ ਫਿਰ ਆਪਾਂ ਨੂੰ ਪਤਾ ਚੱਲ ਜਾਵੇਗਾ ਕਿ ਆਪਣਾ ਸਟਾਪ ਲੋਸ ਹਿੱਟ ਹੋਣਾ ਹੀ ਹੈ, ਠੀਕ ਹੈ। ਜੇ ਆਪਾਂ ਪ੍ਰੀਮੀਅਮ ਦਾ ਹਾਈ ਚੈੱਕ ਕਰੀਏ ਤਾਂ ਇਹ ਜਿਹੜਾ ਹਾਈ ਬਣਦਾ ਹੈ ਆਲਮੋਸਟ ਬਣਦਾ ਤਰੇਹਠ ਪੁਆਇੰਟ ਪੈਂਤੀ 'ਤੇ, ਠੀਕ ਹੈ। ਤੇ ਉਣਾਹਠ 'ਤੇ ਜਾ ਚੁੱਕਿਆ ਪ੍ਰੀਮੀਅਮ ਅਤੇ ਮਾਰਕੀਟ ਫਿਰ ਤੋਂ ਪੰਜ ਸੌ ਦੇ ਆਸ-ਪਾਸ ਆ ਚੁੱਕੀ ਆ। ਦੇਖਦੇ ਹਾਂ ਪਿਛਲੇ ਹਾਈ ਨੂੰ ਬ੍ਰੇਕ ਕਰ ਪਾਉਂਦੀ ਹੈ ਜਾਂ ਫਿਰ ਨਹੀਂ। ਪਿਛਲਾ ਜਿਹੜਾ ਮਾਰਕੀਟ ਦਾ ਹਾਈ ਬਣਿਆ ਸੀ ਲਾਸਟ ਵਾਰੀ, ਉਹ ਬਣਿਆ ਸੀ ਪੰਜ ਸੌ ਪੰਜ 'ਤੇ, ਅਤੇ ਚਾਰ ਸੌ ਨੜਿਨਵੇਂ 'ਤੇ ਆ ਚੁੱਕੀ ਆ। ਨਾਲ ਦੀ ਨਾਲ ਪ੍ਰੀਮੀਅਮ ਵੀ ਚੈੱਕ ਕਰਦੇ ਜਾਵਾਂਗੇ। ਪ੍ਰੀਮੀਅਮ ਦੇ ਵਿੱਚ ਜੇ ਹਾਈ ਕ੍ਰੋਸ ਨਾ ਹੋਇਆ, ਮਾਰਕੀਟ 'ਚ ਹਾਈ ਕ੍ਰੋਸ ਹੋ ਗਿਆ, ਤਾਂ ਆਪਾਂ ਉੱਥੇ ਐਗਜ਼ਿਟ ਕਰਾਂਗੇ। ਫਿਰ ਆਪਾਂ ਆਪਣੇ ਪੂਰੇ ਟਾਰਗੇਟ ਲਈ ਨਹੀਂ ਜਾਵਾਂਗੇ, ਕਿਉਂਕਿ ਫਿਰ ਇਹਦਾ ਮਤਲਬ ਇਹ ਹੈ ਕਿ ਇਸ ਟਰੇਡ ਦੇ ਵਿੱਚ ਆਪਣੇ ਐਸ ਐਲ ਹਿੱਟ ਹੋਣ ਦੇ ਚਾਂਸ ਹਾਈ ਹੋ ਜਾਣਗੇ। ਅਤੇ ਫਿਰ ਤੋਂ ਮਤਲਬ ਕਿ ਮਾਰਕੀਟ ਪੰਜ ਸੌ ਦਾ ਰਜਿਸਟੈਂਸ ਲੈ ਰਹੀ ਹੈ, ਠੀਕ ਹੈ। ਅਤੇ ਵੇਟ ਕਰਦੇ ਹਾਂ। ਅਤੇ ਹੁਣ ਆਪਾਂ ਕੀ ਕਰਨਾ, ਹੁਣ ਜਿਹੜਾ ਆਪਣਾ ਸਟਾਪ ਲੋਸ ਉਹ ਆਪਾਂ ਇਸ ਜਗ੍ਹਾ 'ਤੇ ਲੈ ਕੇ ਆ ਜਾਣਾ, ਕਿਉਂਕਿ ਹੁਣ ਸਟਾਪ ਲੋਸ ਥੱਲੇ ਰੱਖਣ ਦਾ ਫਾਇਦਾ ਨਹੀਂ। ਅਠਤਾਲੀ ਜਿਹੜਾ ਕਿ ਲੋ ਬਣਦਾ ਅਠਤਾਲੀ ਪੁਆਇੰਟ ਪਚਾਸੀ 'ਤੇ, ਠੀਕ ਹੈ। ਆਪਾਂ ਇੱਥੇ ਆਪਣਾ ਸਟਾਪ ਲੋਸ ਲੈ ਆਵਾਂਗੇ। ਅਠਤਾਲੀ ਪੁਆਇੰਟ ਅੱਸੀ 'ਤੇ ਆਪਾਂ ਆਪਣਾ ਸਟਾਪ ਲੋਸ ਕਰ ਦੇਵਾਂਗੇ, ਕਿਉਂਕਿ ਦੋ ਵਾਰੀ ਰਿਜੈਕਸ਼ਨ ਆ ਚੁੱਕਿਆ। ਜੇ ਹੁਣ ਰਿਜੈਕਸ਼ਨ ਆਇਆ ਤਾਂ ਫਿਰ ਤਾਂ ਮਤਲਬ ਕਿ ਲੋਸ ਹੋਣਾ ਹੀ ਹੋਣਾ, ਠੀਕ ਹੈ। ਅਠਤਾਲੀ ਪੁਆਇੰਟ ਪਝੱਤਰ ਅਤੇ ਅਠਤਾਲੀ ਪੁਆਇੰਟ ਅੱਸੀ ਇਹ ਆਪਣਾ ਸਟਾਪ ਲੋਸ ਹੋਵੇਗਾ। ਅਤੇ ਹੁਣ ਬਿਲਕੁਲ ਹੀ ਛੇ ਕੁ ਪੁਆਇੰਟਾਂ ਦਾ ਆਪਣਾ ਸਟਾਪ ਲੋਸ ਬਣਿਆ ਹੈ, ਮਤਲਬ ਬਣ ਰਿਹਾ, ਠੀਕ ਹੈ। ਅਤੇ ਉਹਨੇ ਪੁਆਇੰਟਾਂ ਦਾ ਆਪਾਂ ਨੂੰ ਹਾਲਾਂਕਿ ਪ੍ਰੋਫਿਟ ਵੀ ਮਿਲ ਰਿਹਾ, ਠੀਕ ਹੈ। ਅਤੇ ਵੇਟ ਕਰਦੇ ਹਾਂ ਅਤੇ ਮਾਰਕੀਟ ਆਪਣਾ ਪਿਛਲਾ ਹਾਈ ਬ੍ਰੇਕ ਕਰਦੀ ਜਾਂ ਫਿਰ ਨਹੀਂ। ਹੁਣ ਜੇ ਹੁਣ ਜੋ ਆਪਣਾ ਸਟਾਪ ਲੋਸ ਬਣਦਾ ਉਹਦੇ ਅਕੋਰਡਿੰਗ ਵੈਸੇ ਵਨ ਐਸ ਵਨ ਆਪਾਂ ਨੂੰ ਮਿਲ ਰਿਹਾ ਹੈ, ਠੀਕ ਹੈ। ਪਰ ਫਿਰ ਵੀ ਮਤਲਬ ਕਿ ਥੋੜ੍ਹਾ ਜਿਹਾ ਆਪਾਂ ਵੇਟ ਕਰਨਾ ਹੈ। ਬਸ ਮਾਰਕੀਟ ਦੇ ਹਾਈ ਬ੍ਰੇਕ ਕਰਨ ਤੱਕ ਮੈਂ ਵੇਟ ਕਰ ਰਿਹਾ ਹਾਂ। ਅਤੇ ਮਾਰਕੀਟ ਫਿਰ ਪੰਜ ਸੌ ਤੋਂ ਰਜ਼ਿਸਟੈਂਸ ਹੀ ਲੈ ਰਹੀ ਹੈ, ਮਤਲਬ ਕਿ ਬਾਈ ਪੰਜ ਸੌ ਦੇ ਲੈਵਲ ਤੋਂ ਇਸ ਨੂੰ ਬ੍ਰੇਕ ਅਜੇ ਨਹੀਂ ਕਰ ਪਾ ਰਹੀ। ਬਾਕੀ ਹੁਣ ਆਪਾਂ ਆਪਣਾ ਸਟਾਪ ਲੋਸ ਮਤਲਬ ਕਿ ਹੋਰ ਛੋਟਾ ਕਰ ਦਿੱਤਾ ਹੈ ਅਤੇ ਪ੍ਰੀਮੀਅਮ ਵੱਧ ਰਿਹਾ ਹੈ, ਸਿਕਸਟੀ ਵਨ 'ਤੇ ਜਾ ਚੁੱਕਿਆ ਹੈ। ਮਾਰਕੀਟ ਦੇ ਵਿੱਚ ਦੇਖਦੇ ਹਾਂ ਕਿ ਇੱਕ ਵਾਰੀ ਪਿਛਲਾ ਹਾਈ ਬ੍ਰੇਕ ਹੋਇਆ ਜਾਂ ਨਹੀਂ ਹੋਇਆ। ਅਤੇ ਅਜੇ ਮਾਰਕੀਟ ਦੇ ਵਿੱਚ ਵੀ ਮਤਲਬ ਕਿ ਪਿਛਲਾ ਲਾਸਟ ਹਾਈ ਕ੍ਰੋਸ ਨਹੀਂ ਹੋਇਆ, ਪੰਜ ਸੌ ਵੀ ਕ੍ਰੋਸ ਨਹੀਂ ਹੋਇਆ ਅੱਜ। ਅਤੇ ਪ੍ਰੀਮੀਅਮ ਦੀ ਆਪਾਂ ਗੱਲ ਕਰੀਏ ਤਾਂ ਪ੍ਰੀਮੀਅਮ ਵੀ ਉੱਥੇ ਹੀ ਚੱਲ ਰਿਹਾ ਆਲਮੋਸਟ ਸੱਠ ਦੇ ਆਸ-ਪਾਸ। ਅਤੇ ਵੇਟ ਕਰਦੇ ਹਾਂ ਆਪਾਂ। ਅਤੇ ਮਾਰਕੀਟ ਨੇ ਇੱਕ ਵਾਰ ਪੰਜ ਸੌ ਨੂੰ ਕ੍ਰੋਸ ਕੀਤਾ ਹੈ ਫਿਰ ਤੋਂ। ਅਜੇ ਆਪਣਾ ਪਿਛਲਾ ਹਾਈ ਕ੍ਰੋਸ ਨਹੀਂ ਕੀਤਾ ਜੋ ਕਿ ਬਣਦਾ ਸੀ ਪੰਜ ਸੌ ਪੰਜ 'ਤੇ। ਅਤੇ ਸੇਮ ਪ੍ਰੀਮੀਅਮ ਨੇ ਵੀ ਆਪਣਾ ਪਿਛਲਾ ਹਾਈ ਕ੍ਰੋਸ ਨਹੀਂ ਕੀਤਾ ਜੋ ਕਿ ਬਣਦਾ ਸੀ ਸਿਕਸਟੀ ਥ੍ਰੀ ਪੁਆਇੰਟ ਕੁਛ ਪੁਆਇੰਟ ਉੱਤੇ ਬਣਦੇ ਸੀ, ਠੀਕ ਹੈ। ਅਤੇ ਵੇਟ ਕਰਦੇ ਹਾਂ ਆਪਾਂ। ਅਤੇ ਪ੍ਰੀਮੀਅਮ ਉੱਤੇ ਜਾ ਰਿਹਾ ਹੈ। ਇੱਕ ਵਾਰੀ ਮਾਰਕੀਟ ਨੂੰ ਫਿਰ ਤੋਂ ਚੈੱਕ ਕਰ ਲੈਂਦੇ ਹਾਂ, ਕਿਉਂਕਿ ਕਿਤੇ ਇਹ ਨਾ ਹੋਵੇ ਕਿ ਮਾਰਕੀਟ ਹਾਈ ਬ੍ਰੇਕ ਕਰ ਦੇਵੇ ਅਤੇ ਉਹ ਬ੍ਰੇਕ ਨਾ ਕਰੇ। ਅਜੇ ਮਾਰਕੀਟ ਨੇ ਆਪਣਾ ਹਾਈ ਕ੍ਰੋਸ ਨਹੀਂ ਕੀਤਾ, ਪਿਛਲਾ ਹਾਈ ਕ੍ਰੋਸ ਨਹੀਂ ਕੀਤਾ।
ਬਾਈ ਪੰਜ ਸੌ ਤੋਂ ਬਾਰ ਬਾਰ ਰਿਜੈਕਸ਼ਨ ਲੈ ਰਹੀ ਹੈ ਮਾਰਕੀਟ ਤੇ ਵੇਟ ਕਰਦੇ ਹਾਂ ਜੇ ਆਪਾਂ ਆਪਣੀ ਟਰੇਡ ਦਾ। ਤੇ ਪ੍ਰੀਮੀਅਮ ਆਲਮੋਸਟ ਹਾਈ ਪਿਛਲਾ ਕ੍ਰਾਸ ਕਰਨ ਦੇ ਕੋਲ ਹੀ ਆ, ਬਾਹਠ ਹਾਂ ਤੇ ਹਾਈ ਕ੍ਰਾਸ ਕਰ ਚੁੱਕਿਆ ਹੈ, ਠੀਕ ਹੈ। ਤੇ ਮਾਰਕੀਟ ਦਾ ਦੇਖ, ਹਾਂ ਤੇ ਮਾਰਕੀਟ ਵੀ ਆਪਣਾ ਪਿਛਲਾ ਹਾਈ ਕ੍ਰਾਸ ਕਰ ਚੁੱਕੀ ਹੈ ਤੇ ਆਪਣੇ ਟਾਰਗੇਟ ਦੇ ਕੋਲੇ ਮਾਰਕੀਟ ਆ ਚੁੱਕੀ ਹੈ, ਠੀਕ ਹੈ। ਹੁਣ ਆਪਾਂ ਟਾਰਗੇਟ ਬੁੱਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇਸ ਨੂੰ ਆਪਾਂ, ਤੇ ਆਪਣਾ ਪ੍ਰੋਫਿਟ ਬੁੱਕ ਹੋ ਗਿਆ। ਦੇਖ ਸਕਦੇ ਹੋ ਤੁਸੀਂ, ਆਪਾਂ ਸੜਸਠ ਤੱਕ ਟਾਰਗੇਟ ਰੱਖਿਆ ਸੀ। ਵੈਸੇ ਮਾਰਕੀਟ ਅਜੇ ਹੋਰ ਵੀ ਉੱਤੇ ਜਾ ਸਕਦੀ, ਪਰ ਫਿਰ ਤੋਂ ਪ੍ਰੋਬਲਮ ਉਹੀ ਆਉਣੀ ਆ ਕਿ ਜੇ ਆਪਾਂ ਮਤਲਬ ਕਿ ਲਾਲਚ ਦੇ ਵਿੱਚ ਜਾਵਾਂਗੇ ਤੇ ਕੀ ਹੈ ਕਿ ਆਪਾਂ ਇਸ ਪ੍ਰੋਫਿਟ ਨੂੰ ਵੀ ਖੋ ਦੇਵਾਂਗੇ, ਠੀਕ ਹੈ। ਬਾਕੀ ਅੱਜ ਕਨਫਰਮ ਹੋ ਜਾਵੇਗਾ, ਜੇ ਮਾਰਕੀਟ ਮਤਲਬ ਕਿ ਪਿਛਲੇ ਦਿਨ ਦੇ ਹਾਈ ਦੇ ਉੱਤੇ ਕਲੋਜ਼ ਕਰ ਜਾਂਦੀ ਹੈ ਤੇ ਫਿਰ ਕੱਲ੍ਹ ਨੂੰ ਆਪਾਂ ਮਤਲਬ ਕਿ ਇੱਕ ਵੱਡੀ ਟਰੇਡ ਵਾਸਤੇ ਪਲਾਨ ਕਰ ਸਕਦੇ ਹਾਂ, ਠੀਕ ਹੈ। ਹਾਂ, ਵੈਸੇ ਇਹ ਵੀ ਹੁਣ ਦੇਖੋ ਕਿ ਮਾਰਕੀਟ ਬਹੁਤ ਤੇਜ਼ੀ ਨਾਲ ਜਾਵੇਗੀ ਕਿਉਂਕਿ ਐਸ ਐਲ ਹੰਟਿੰਗ ਹੋ ਗਈ ਹੈ ਪੰਜ ਸੌ ਬਾਈ ਵਾਲੇ ਦੀ, ਪਰ ਆਪਾਂ ਨੂੰ ਆਪਣਾ ਟਾਰਗੇਟ ਮਿਲ ਗਿਆ, ਠੀਕ ਹੈ। ਇਸ ਕਰਕੇ ਆਪਾਂ ਜ਼ਿਆਦਾ ਲਾਲਚ ਨਹੀਂ ਕਰਾਂਗੇ। ਵੈਸੇ ਵੀ ਆਪਾਂ ਆਊਟ ਆਫ the money ਦੇ ਵਿੱਚ ਮਤਲਬ ਕਿ ਲਗਭਗ ਨੌ ਸੌ ਦੇ ਆਸ-ਪਾਸ ਪ੍ਰੋਫਿਟ ਬੁੱਕ ਕਰ ਲਿਆ, ਠੀਕ ਹੈ। ਇੱਕ ਵਾਰੀ ਹਜ਼ਾਰ ਤੋਂ ਉੱਤੇ ਵੀ ਗਿਆ ਸੀ, ਠੀਕ ਹੈ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ, ਧੰਨਵਾਦ।